ਵੀਰੋ, ਤੁਸੀਂ ਨਾ ਦੇਖਿਆ ਹੋਊਗਾ ਜਦੋਂ ਤੁਸੀਂ ਬਾਜ਼ਾਰ ਦੇ ਵਿੱਚ ਜਾਂਦੇ ਆ, ਦੁਕਾਨਾਂ ਦੇ ਬਾਹਰ ਬੋਰਡ ਲੱਗੇ ਹੁੰਦੇ ਨੇ ਨਿਓਨ ਲਾਈਟਾਂ ਦੇ ਬਣੇ ਹੋਏ ਚਮਕਦੇ ਜੇ ਬੋਰਡ, ਤੇ ਬਹੁਤੇ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਵੀ ਬਣਦੇ ਕਿੱਥੋਂ ਨੇ। ਇਹ ਜਿਹੜੇ ਬੋਰਡ ਨੇ ਆਪਣੇ ਸ਼ਹਿਰ ਦੇ ਵਿੱਚ ਹੀ ਬਣਦੇ ਨੇ, Malerkotla ਦੇ ਵਿੱਚ, ਰਾਜੇ ਦੇ ਬਾਗ ਦੇ ਵਿੱਚ ਆਫਿਸ। ਜੇ ਤੁਸੀਂ ਇੱਧਰ ਨੂੰ ਆਏ ਹੋ ਤਾਂ ਸਾਹਮਣੇ ਮਾਰੋ ਨਿਗਾਹ, ਆਹ ਤੁਸੀਂ ਦੇਖਿਆ ਹੋਊਗਾ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਨਿਓਨ ਬੋਰਡ ਤਾਂ ਉਰੇ ਬਣਦੇ ਹੀ ਬਣਦੇ ਨੇ। ਵੀਰੇ ਯਾਰ, ਇੰਨੀਆਂ ਕੁ ਆਈਟਮਾਂ ਬਣਦੀਆਂ ਨੇ ਵੀ ਆਪਾਂ ਸੋਚ ਵੀ ਨਹੀਂ ਸਕਦੇ ਯਾਰ, ਇੰਨੀਆਂ ਆਈਟਮਾਂ ਤਿਆਰ ਕਰਦੇ ਨੇ। ਆਹ ਚੈੱਕ ਕਰ ਲਓ, ਜਿਹੜੇ ਐਲ ਈ ਡੀ ਬੋਰਡ ਨੇ ਉਹ ਵੀ ਬਣਾਉਂਦੇ ਨੇ ਇਹ, ਜਿਹੜੇ ਟੀ-ਸ਼ਰਟ ਪ੍ਰਿੰਟਿੰਗ ਕਰਦੇ ਨੇ, I D card ਜਿਵੇਂ ਸਕੂਲਾਂ ਕਾਲਜਾਂ ਵਾਸਤੇ ਹੋ ਗਿਆ, ਫਲੈਕਸ ਪ੍ਰਿੰਟਿੰਗ ਦਾ ਵੀ ਇਹਨਾਂ ਦਾ ਕੰਮ ਹੈਗਾ, ਤੇ ਨਿਓਨ ਲਾਈਟ ਦਾ ਤਾਂ ਹੈਗਾ ਹੀ ਹੈਗਾ। ਮਤਲਬ ਇੰਨੀਆਂ ਘੈਂਟ ਘੈਂਟ ਯਾਰ ਆਈਟਮਾਂ ਨੇ ਉਰੇ। ਜੇ ਨਾ ਤੁਸੀਂ ਮਤਲਬ ਤੁਹਾਡੀ ਦੁਕਾਨ ਨਹੀਂ ਵੀ ਹੈਗੀ ਤਾਂ ਵੀ ਤੁਸੀਂ ਉਰੇ ਆ ਕੇ ਜਾਇਓ, ਕਿਉਂਕਿ ਗਿਫਟ ਆਈਟਮਾਂ ਬਹੁਤ ਸੋਹਣੀਆਂ ਸੋਹਣੀਆਂ ਇਹਨਾਂ ਦੇ ਕੋਲੇ ਤਿਆਰ ਕਰਦੇ ਨੇ। ਤੇ ਇਹਨਾਂ ਦਾ ਮਤਲਬ ਇੱਕ ਜਿਵੇਂ ਕਹਿੰਦੇ ਹੁੰਦੇ ਵੀ ਸਿੰਬਲ ਹੈ, ਉਹ ਇਹ ਆ ਵੀ ਅਸੀਂ ਜਿਹੜੀਆਂ ਗਿਫਟਾਂ ਤਿਆਰ ਕਰਨਾ ਸਾਡਾ ਪੈਸ਼ਨ ਹੈ। ਪਹਿਲਾਂ ਨਿਗਾਹ ਮਾਰੋ ਆਹ ਚੀਜ਼ ਤੇ, ਆਹ ਦੇਖੋ ਜੀ, ਇਹਦੀ ਮੈਂ ਗੱਲ ਕਰਦਾ ਸੀ। ਆਹ ਜਿਹੜੀ ਚੀਜ਼ ਹੁੰਦੀ ਹੈ ਨਾ, ਇਹ ਨਿਓਨ ਲਾਈਟ ਹੁੰਦੀਆਂ ਨੇ। ਇਹ ਜਿਵੇਂ ਤੁਸੀਂ ਆਪਣੇ ਕੋਈ ਬ੍ਰਾਂਡ ਦਾ ਨਾਮ ਲਿਖਵਾਉਣਾ, ਤੁਸੀਂ ਆਪਣੀ ਦੁਕਾਨ ਦਾ ਨਾਮ ਲਿਖਵਾਉਣਾ, ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਹ ਸਾਰੀਆਂ ਨਿਓਨ ਲਾਈਟ ਇਹਨਾਂ ਦੇ ਉਰੇ ਹੀ ਬਣਦੀਆਂ ਨੇ, ਤੇ ਇਹਦਾ ਰੇਟ ਵੀ ਬਹੁਤ ਜੈਨੂਅਨ ਹੁੰਦਾ। ਤੇ ਕਿੰਨੇ ਕੁ ਕਲਰ ਵੀਰੇ ਨਿਓਨ ਲਾਈਟਾਂ 'ਚ ਬਣ ਜਾਂਦੇ ਨੇ ਤੇ ਕਿਹੜੇ ਕਿਹੜੇ ਤਰ੍ਹਾਂ ਦੇ ਲੋਗੋ ਬਣਦੇ ਨੇ?
ਲੋਗੋ ਸਭ ਤਰ੍ਹਾਂ ਦੇ ਲੋਗੋ ਬਣ ਜਾਂਦੇ ਨੇ, ਜਿਵੇਂ ਆ ਕਿਸੇ ਦਾ ਆਰ ਐਸ ਉਦਯੋਗ ਦਾ ਲੋਗੋ ਬਣਿਆ ਹੋਇਆ ਪਿਆ। ਇਹ 'ਚ ਕਲਰਸ ਆਉਂਦੇ ਨੇ ਆਪਣੇ ਕੋਲ, ਦਸ ਕਲਰ ਆਉਂਦੇ ਨੇ, ਔਰ ਇਹ 'ਚ ਬੈਕਗ੍ਰਾਉਂਡ ਤੇ ਜਿਹੜਾ ਕਲਰ ਰਹਿੰਦਾ ਜਾਂ ਤਾਂ ਵਾਈਟ ਰਹਿੰਦਾ ਜਾਂ ਬਲੈਕ ਰਹਿੰਦਾ, ਇਹ ਦੋ ਹੀ ਕਲਰ ਚੱਲਦੇ ਨੇ ਮੇਨ।
ਹੂੰ ਠੀਕ ਹੈ ਜੀ,
ਬਾਕੀ ਕਲਰ ਹੋਰ ਹੈਗੇ ਨੇ ਪਰ ਆਹ ਦੋ ਹੀ ਕਲਰ ਮੇਨ ਚੱਲਦੇ ਨੇ।
ਮੇਨ ਚੱਲਦੇ ਨੇ। ਠੀਕ ਹੈ ਜੀ,
ਤੇ ਇਸ 'ਚ ਜਿਹੜੀ ਨਿਓਨ ਲਾਈਟ ਹੈਗੀ ਹੈ, ਇਹਦੇ 'ਚ ਹਾਰਟ ਜਿਵੇਂ ਬਣਾਤਾ ਕਿਸੇ ਨੇ ਆਪਣੇ ਨਾਮ ਦੇ ਵਿੱਚ ਬਣਾਤਾ, ਬਟਰਫਲਾਈ ਲਵਾਤੀ, ਕਸਟਮਰ ਨੇ ਜੋ ਵੀ ਕਰਵਾਉਣਾ ਉਹ ਆਪਣੇ ਅਕੋਰਡਿੰਗ ਕਰਵਾ ਸਕਦਾ।
ਸਾਰੀ ਚੀਜ਼ਾਂ ਹੋ ਜਾਣਗੀਆਂ।
ਬਿਲਕੁਲ ਜੀ,
ਮਤਲਬ ਇਹ ਚੀਜ਼ ਦਾ ਸਾਈਜ਼ ਦਾ ਵੀ ਕੋਈ ਐ ਨਹੀਂ ਹੈਗਾ ਵੀ ਲਿਮਿਟੇਸ਼ਨ ਹੈ, ਜਿੱਦਾਂ ਮਰਜ਼ੀ ਵੱਡਾ ਹਨਾ ਤਿਆਰ ਕਰਵਾ ਲਓ,
ਕੋਈ ਦਿੱਕਤ ਨਹੀਂ, ਜਿੰਨਾ ਮਰਜ਼ੀ ਸਾਈਜ਼ ਬੜਾ ਹੋਵੇ ਛੋਟਾ ਹੋਵੇ, ਪੂਰੀ ਬਾਰੀਕੀ ਨਾਲ ਪੂਰਾ ਟਿਕਾ ਕੇ ਕੰਮ ਕੀਤਾ ਜਾਂਦਾ ਇਹਦਾ, ਪਰ ਪੂਰਾ ਧਿਆਨ ਰੱਖਿਆ ਜਾਂਦਾ ਇਸ ਚੀਜ਼ ਦਾ।
ਕੰਮ ਕੀਤਾ ਜਾਂਦਾ,
ਜਿਵੇਂ ਹੁਣ ਆਹ ਚੱਲ ਰਿਹਾ ਆਈ ਲਵ ਝਿਲਮਿਲ ਢਾਬਾ, ਹੁਣ ਇਹਦਾ ਕਦੇ ਐਚ ਬੰਦ ਹੋ ਗਿਆ, ਆਈ ਬੰਦ ਹੋ ਗਿਆ, ਇੱਦਾਂ ਨਹੀਂ ਕਦੇ ਦਿੱਕਤ ਆਊਗੀ। ਅਗਰ ਆਊਗੀ ਤਾਂ ਉਹਦੀ ਪੂਰੀ ਸਰਵਿਸ ਦਿੱਤੀ ਜਾਊਗੀ।
ਹੂੰ ਸਰਵਿਸ ਦਿੱਤੀ ਜਾਊਗੀ। ਅੱਛਾ, ਕਿੰਨੇ ਕੁ ਟਾਈਮ ਦੀ ਇਹਦੀ ਗਾਰੰਟੀ ਕਿੰਨੇ ਕੁ ਟਾਈਮ ਦੀ ਹੁੰਦੀ ਹੈ ਵੀ ਇਹ ਚੀਜ਼ ਚੱਲੂਗੀ ਚੱਲੂਗੀ?
ਦੇਖੋ ਹੁਣ ਤੱਕ ਦੋ ਢਾਈ ਸੌ ਪੀਸ ਲਗਾਇਆ ਹੋਇਆ ਸੀ ਆ ਸ਼ਹਿਰ 'ਚ ਹੀ, ਪਰ ਹੁਣ ਤੱਕ ਤਾਂ ਕੋਈ ਪ੍ਰੋਬਲਮ ਆਈ ਨਹੀਂ ਹੈਗੀ। ਜੇ ਆਈ ਵੀ ਹੈਗੀ ਹੈ ਤਾਂ ਦੋ ਤਿੰਨ ਸਾਲ ਬਾਅਦ ਆਉਂਦੀ ਹੈ, ਔਰ ਉਸ ਤੋਂ ਬਾਅਦ ਵੀ ਇਹਦੀ ਰਿਪੇਅਰ ਦੀ ਆਪਸ਼ਨ ਆਪਣੇ ਕੋਲ ਰਹਿੰਦੀ ਹੈ।
ਰਹਿੰਦੀ ਹੈ।
ਹਾਂਜੀ
ਮਤਲਬ ਇਹ ਚੀਜ਼ ਤਾਂ ਐ ਵੀ ਟਾਂਕਾ ਖੁੱਲਦਾ, ਟਾਂਕਾ ਲੱਗ ਜਾਂਦਾ।
ਬਿਲਕੁਲ ਜੀ। ਇੱਕ ਆਹ ਚੀਜ਼ ਸੀਗੀ ਜੀ, ਇਹ ਯੂਵੀ ਪ੍ਰਿੰਟਿੰਗ ਕਹਿੰਦੇ ਨੇ ਜੀ ਇਹਨੂੰ।
ਅੱਛਾ,
ਇਹ ਯੂਵੀ ਪ੍ਰਿੰਟਿੰਗ ਹੈ, ਇਹ ਆਊਟਡੋਰ ਤੇ ਲੱਗਦੀ ਹੈ, ਇੰਡੋਰ ਵੀ ਲੱਗ ਜਾਂਦੀ ਹੈ। ਆਊਟਡੋਰ ਤੇ ਲਗਾਉਣ ਨਾਲ ਮਤਲਬ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ, ਨਾ ਇਹਨੂੰ ਕੋਈ ਧੁੱਪ ਮੀਂਹ ਕੁਛ ਮਰਜ਼ੀ ਹੋਵੇ, ਬਿਲਕੁਲ ਇਸੇ ਤਰ੍ਹਾਂ ਰਹੂਗੀ ਜੀ ਇਹਦੀ।
ਮਤਲਬ ਇਹ ਡਾਊਨ ਨਹੀਂ ਹੁੰਦੀ ਜਿਵੇਂ ਫਲੈਕਸ ਬੋਰਡ ਹੋ ਜਾਂਦਾ। ਉਹ ਮਤਲਬ ਇੰਨੇ ਤਰ੍ਹਾਂ ਦੀਆਂ ਇਹਨਾਂ ਕੋਲੇ ਆਈਟਮਾਂ ਮਿਲਦੀਆਂ ਨੇ। ਅਸੀਂ ਦੋ ਤਿੰਨ ਵਾਰੀ ਆਏ ਆ ਤੇ ਅਸੀਂ ਹਰ ਵਾਰੀ ਆ ਕੇ ਹੈਰਾਨ ਹੁੰਦੇ ਆ, ਅੱਛਾ ਵੀ ਯਾਰ ਆਹ ਆਈਟਮ ਵੀ ਹੁੰਦੀ ਆ। ਹੁਣ ਜਿਵੇਂ ਆਹ ਚੀਜ਼ ਦੇਖੋ, ਅਕਸਰ ਤੁਸੀਂ ਵੱਡੇ ਵੱਡੇ ਜਿਹੜੇ ਮਤਲਬ ਸ਼ੋਰੂਮ ਨੇ ਉਹਨਾਂ 'ਚ ਦੇਖੀਆਂ ਨੇ ਇਹ ਚੀਜ਼ਾਂ ਲੱਗੀਆਂ ਹੋਈਆਂ, ਬਾਹਰ ਬ੍ਰਾਂਡਿੰਗ ਹੋਈ ਹੋਈ, ਲੋਗੋ ਲੱਗੇ ਹੋਏ, ਇਹਨਾਂ ਦੇ ਵਿੱਚ ਲਾਈਟਾਂ ਲੂਟਾਂ ਲੱਗ ਜਾਂਦੀਆਂ ਨੇ। ਇਹ ਚੀਜ਼ ਵੀ ਤਿਆਰ ਕਰਦੇ ਨੇ ਇਹ। ਅੱਛਾ, ਜਿਵੇਂ ਆਹ ਚੀਜ਼ ਹੋ ਗਈ, ਦੇਖੋ ਕੱਪ ਵਗੈਰਾ ਆਪਾਂ ਅਗਲੇ ਨੂੰ ਕਰਾ ਕੇ ਦਿੰਦੇ ਆ ਨਾ, ਆਪਣੇ ਦੋਸਤ ਮਿੱਤਰ ਨੂੰ ਜਾਂ ਆਪਣੇ ਕਿਸੇ ਰਿਸ਼ਤੇਦਾਰ ਨੂੰ, ਉਹਦੀ ਜਦੋਂ ਕਸਟਮਾਈਜ਼ ਕਰਾ ਕੇ ਫੋਟੋ ਲਵਾ ਕੇ ਇਸ ਤਰੀਕੇ ਦੇ ਨਾਲ ਉਹਦੀ ਦਿੰਦੇ ਆ, ਤਾਂ ਛੋਟੀ ਜਿਹੀ ਗਿਫਟ ਵੀ ਬੜੀ ਅਗਲੇ ਨੂੰ ਪਿਆਰੀ ਲੱਗਦੀ ਆ ਵੀ ਹਾਂ ਯਾਰ। ਮਤਲਬ ਗਿਫਟਾਂ ਤਾਂ ਇੰਨੀਆਂ ਜ਼ਿਆਦਾ ਤਿਆਰ ਇਹਨਾਂ ਕੋਲੇ ਮਿਲਦੀਆਂ ਨੇ, ਜਿਹੜੀ ਤੁਸੀਂ ਸੋਚੀ ਆ ਗਿਫਟ ਉਹ ਸਾਰੀ ਇਹਨਾਂ ਕੋਲੇ ਤਿਆਰ ਹੋ ਜੂ। ਅੱਛਾ, ਇੱਕ ਯਾਰ ਆਹ ਚੀਜ਼ ਦੇਖੋ, ਸਾਨੂੰ ਇਹ ਚੀਜ਼ ਜਦੋਂ ਆਉਂਦੇ ਆ ਨਾ, ਇਹ ਚੀਜ਼ ਆਪਦੇ ਵੱਲ ਖਿੱਚਦੀ ਆ। ਦੇਖੋ ਜੀ, ਆਹ ਦੇਖੋ, ਜਿਵੇਂ ਆਪਾਂ ਘਰਾਂ ਦੇ ਵਿੱਚ ਨਾ ਪਹਿਲਾਂ ਜਿਵੇਂ ਫੋਟੋ ਵਗੈਰਾ ਲਾਉਂਦੇ ਆ, ਤੇ ਉਹਦੇ ਨਾਲ ਜੇ ਆਹ ਚੀਜ਼ ਲਾਉਂਦੇ ਆ ਤਾਂ ਇਹ ਚੀਜ਼ ਤਾਂ ਮਤਲਬ ਆਪਣੇ ਘਰ ਨੂੰ ਵੈਸੇ ਹੀ ਪੋਜ਼ਿਟਿਵ ਵਾਈਬ ਦਿੰਦੀ ਆ ਤੇ ਚਾਰ ਚੰਦ ਲਾ ਦਿੰਦੀ ਆ। ਦੇਖੋ ਜੀ, ਆਹ ਚੀਜ਼ ਤਿਆਰ ਹੋਈ ਹੋਈ।
ਮਤਲਬ ਆਹ ਸਾਰੀ ਜਿਹੜੀ ਕਟਿੰਗ ਹੋਈ ਹੋਈ ਹੈ ਜੀ ਇਹ, ਤੇ ਕੋਈ ਬਹੁਤੀ ਮਹਿੰਗੀ ਵੀ ਨਹੀਂ ਹੈਗੀ। ਇਹਦਾ ਰੇਟ ਕੋਈ ਆਹੀ ਅੱਠ ਨੌ ਸੌ ਰੁਪਏ ਦੇ ਵਿੱਚ ਹੈ, ਤੇ ਜਦੋਂ ਕੰਧ ਦੇ ਵਿੱਚ ਲੱਗੀ ਹੋਈ ਤਾਂ ਬਹੁਤ ਸੋਹਣੀ ਲੱਗੂਗੀ। ਇਹਦੇ ਵਿੱਚ ਵੀ ਜਿਵੇਂ ਆਪਾਂ ਕਹਿ ਦਈਏ ਕੋਈ ਵੀ ਰਿਲੀਜੀਅਸ ਤੁਹਾਡੀ ਚੀਜ਼ ਆਈਟਮ ਤਿਆਰ ਕਰਾਉਣੀ ਆ, ਉਹ ਇੱਥੋਂ ਹੋ ਜਾਂਦੀ ਹੈ। ਤੇ ਬਾਕੀ ਹੁਣ ਸਾਰੀਆਂ ਚੀਜ਼ਾਂ ਆਪਾਂ ਹੀ ਨਹੀਂ ਦੱਸਦੇ, ਆਪਾਂ ਵੀਰੇ ਤੋਂ ਵੀ ਜਾਣਕਾਰੀ ਲੈ ਲੈਂਦੇ ਆ। ਤੇ ਰਾਹੁਲ ਬਾਈ, ਕੀ ਹਾਲ ਨੇ ਜੀ?
ਵਧੀਆ ਵਧੀਆ ਜੀ।
ਤੇ ਮੈਂ ਬਹੁਤ ਮਤਲਬ ਤੁਹਾਡੀਆਂ ਆਈਟਮਾਂ ਦੇਖ ਕੇ ਹੈਰਾਨ ਹੁੰਦੇ ਆ ਸੀ ਯਾਰ, ਮਤਲਬ ਕਿਹੜੀਆਂ ਕਿਹੜੀਆਂ ਆਈਟਮਾਂ ਆਪਣੇ ਕੋਲ ਮਿਲਦੀਆਂ ਨੇ, ਡਿਟੇਲ ਚ ਦੱਸੋ।
ਡਿਟੇਲ ਚ ਦੱਸ ਦਿੰਦੇ ਆ। ਪ੍ਰੋਡਕਟਸ ਬਹੁਤ, ਮਤਲਬ ਤਕਰੀਬਨ ਸਾਰੀ ਅਸੀਂ ਕਵਰ ਕਰ ਦਿੰਦੇ ਆ ਤੁਹਾਨੂੰ, ਹੌਲੀ ਹੌਲੀ ਕਰਕੇ ਵਨ ਬਾय ਵਨ ਤੁਹਾਨੂੰ ਦੱਸ ਦਿੰਦੇ ਆ।
ਸਾਨੂੰ ਦਿਖਾਓ ਯਾਰ ਕੱਲੇ ਕੱਲੇ। ਹਾਂ,
ਇਹ ਤਾਂ ਸਾਰੇ ਪ੍ਰੋਡਕਟਸ ਜਿਹੜੇ ਆਪਾਂ ਅੱਗੇ ਲਗਾਏ ਹੋਏ ਨੇ, ਇਹ ਸਾਰੇ ਕਾਰਪੋਰੇਟਿਵ ਪ੍ਰੋਡਕਟਸ ਨੇ, ਜਿਹੜੇ ਕਿ ਫੈਕਟਰੀ ਵਾਲੇ, ਪ੍ਰਾਈਵੇਟ ਲਿਮਟਿਡ ਫੈਕਟਰੀਜ਼ ਨੇ ਜਾਂ ਜਿਨ੍ਹਾਂ ਦੇ ਬੜੇ ਲੈਵਲ ਤੇ ਕੰਮ ਨੇ, ਉਹ ਗਿਫਟਸ ਦਿੰਦੇ ਨੇ ਅੱਗੇ, ਤੇ ਉਹ ਪ੍ਰੋਡਕਟ ਨੇ।
ਅੱਛਾ, ਉਹਦੇ ਵਿੱਚ ਜਿਵੇਂ ਆਹ ਆਪਣੇ ਜਿਹੜੇ ਆਫਿਸ ਦੇ ਵਿੱਚ ਰੱਖਦੇ ਆ ਨਾ ਆਪਾਂ, ਉਹਦੇ ਵਾਸਤੇ ਬਹੁਤ ਸੋਹਣੇ ਸੋਹਣੇ ਪ੍ਰੋਡਕਟ ਆਉਂਦੇ ਨੇ ਇੱਥੇ। ਤੁਸੀਂ ਮਤਲਬ ਆਹ ਬ੍ਰਾਂਡਿੰਗ ਵਗੈਰਾ ਹੋ ਜਾਂਦੀ ਹੈ ਇਹਨਾਂ ਦੀ, ਹਨਾ?
ਬਿਲਕੁਲ ਬਿਲਕੁਲ ਜੀ। ਆ ਦੇਖੋ, ਜਿਵੇਂ ਇਸ 'ਚ ਵਾਚ ਹੈਗੀ ਹੈ, branding one side, two, three, four।
ਹਨਾ? ਹਾਂਜੀ।
ਅੱਛਾ, ਇਹਦੇ ਵਿੱਚ ਜਿਹੜੇ ਆਪਾਂ ਨਾ ਯੂਜ਼ ਕਰਦੇ ਨੇ, ਇਹਨਾਂ ਸਾਰਿਆਂ ਤੇ ਬ੍ਰਾਂਡਿੰਗ ਹੋ ਜਾਂਦੀ ਹੈ।
ਹੂੰ ਹੂੰ ਹੂੰ
ਇਸ ਇਸ ਤਰ੍ਹਾਂ ਦੇ ਸਾਰੇ ਪ੍ਰੋਡਕਟ ਆਪਾਂ ਨੇ ਲਗਾਏ ਹੋਏ ਨੇ। ਦੇਖੋ, ਇਸ ਦੇ ਵਿੱਚ ਅਗਰ ਕਿਸੇ ਦਾ ਦਵਾਈਆਂ ਦਾ ਕੰਮ ਹੈ, ਇਸ ਤਰ੍ਹਾਂ ਬ੍ਰਾਂਡਿੰਗ ਹੋ ਜਾਂਦੀ ਹੈ, ਬੰਦ ਹੋ ਜਾਂਦਾ ਪੀਸ, ਇਹ ਇਸ ਤਰ੍ਹਾਂ ਦਿਖਦਾ, ਸਾਈਡ ਤੇ ਪੈਨ ਆ ਜਾਂਦੇ ਨੇ।
ਹਾਂ, ਇਹਦਾ ਆ ਜਿਵੇਂ ਟੇਬਲ ਤੇ ਰੱਖਣ ਵਾਸਤੇ ਹੋ ਗਿਆ। ਹਾਂ ਹਾਂ ਹਾਂ,
ਕੋਲ ਪਏ ਨੇ ਕਲੋਕ ਦੇ ਪੰਜ ਛੇ ਪ੍ਰੋਡਕਟ ਹੀ ਪਏ ਨੇ। ਆਪਾਂ ਪੀਡੀਐਫ ਕਸਟਮਰ ਨੂੰ ਸੈਂਡ ਕਰਾਂਗੇ, ਉਹ ਪੀਡੀਐਫ ਦੇ ਵਿੱਚ ਹੰਡਰਡ ਡਿਜ਼ਾਈਨ ਨੇ,
ਮਤਲਬ ਹੰਡਰਡ ਦੇ ਵਿੱਚੋਂ ਕੋਈ ਮਰਜ਼ੀ ਚੂਜ਼ ਕਰ ਸਕਦਾ।
ਕੋਈ ਮਰਜ਼ੀ ਚੂਜ਼ ਕਰ ਲਓ,
ਜੇ ਉਹਨਾਂ ਹੰਡਰਡ ਚੋਂ ਵੀ ਤੁਹਾਨੂੰ ਪਸੰਦ ਨਹੀਂ ਆਉਂਦਾ, ਇੰਟਰਨੈਟ ਤੇ ਜਾਓ, ਸਰਚ ਕਰੋ, ਕਿਤੇ ਤੁਸੀਂ ਗਏ ਉਹਦੀ ਫੋਟੋ ਖਿੱਚ ਲਓ, ਉਹ ਲੈ ਕੇ ਇਹਨਾਂ ਨੂੰ ਦੇ ਦਿਓ, ਉਹ ਵੀ ਤਿਆਰ ਕਰ ਦੇਣਗੇ ਕਿਸੇ ਵੀ ਕਲਰ 'ਚ।
ਕਿਸੇ ਵੀ ਸਾਈਜ਼ 'ਚ, ਕਿਸੇ ਵੀ ਕਲਰ।
ਅੱਛਾ, ਇਹੀ ਚੀਜ਼ ਨਹੀਂ ਵੀ ਇਕੱਲੇ ਕਲੌਕ ਹੀ ਤਿਆਰ ਹੁੰਦੇ ਨੇ, ਆਈਟਮਾਂ ਤਾਂ ਵਾਧੂ ਤਿਆਰ ਹੁੰਦੀਆਂ ਨੇ।
ਨਹੀਂ, ਆ ਦੇਖੋ, ਤੁਸੀਂ ਪਲੀਜ਼ ਕਾਲ ਕਰਕੇ ਥੋੜਾ ਜਿਹਾ ਦਿਖਾਓਗੇ ਕੈਮਰਾ ਤਾਂ। ਆ ਦੇਖੋ, ਇਹ ਪੈਡ ਹੈ, ਯੂਜ਼ ਕਰਦੇ ਨੇ, ਹਰੇਕ ਆਫਿਸ 'ਚ ਯੂਜ਼ ਹੁੰਦੀ ਹੈ ਪੈਡ, ਠੀਕ ਹੈ।
ਹੂੰ, ਆਫਿਸ ਯੂਜ਼ ਹੁੰਦੀ ਆ, ਇੱਥੇ ਆਪਾਂ ਕਰਵਾ ਸਕਦੇ ਹਾਂ।
ਤੇ ਉਸ ਤੋਂ ਬਾਅਦ ਆ ਦੇਖੋ, ਜਿਹੜੀ ਆਹ ਪ੍ਰੋਡਕਟ ਤੁਹਾਨੂੰ ਸ਼ਾਇਦ ਦਿਖਾਇਆ ਨਹੀਂ ਪਹਿਲਾਂ, ਇਹ ਕਲੋਕ ਹੈ। ਉਸ ਤੋਂ ਬਾਅਦ ਬ੍ਰਾਂਡਿੰਗ ਹੋ ਜਾਂਦੀ ਹੈ ਸਾਰੇ ਪਾਸੇ ਦੀ, ਚਾਰੋਂ ਪਾਸੇ ਬ੍ਰਾਂਡਿੰਗ ਹੁੰਦੀ ਹੈ, ਪਲੱਸ ਇਹਦੇ ਅੰਦਰ ਬ੍ਰਾਂਡਿੰਗ ਹੋ ਜਾਂਦੀ ਹੈ।
ਹੂੰ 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 ਬ੍ਰਾਂਡਿੰਗ ਹੁੰਦੀ ਹੈ। ਠੀਕ ਹੈ ਜੀ, ਓਕੇ। ਇਸ ਤੋਂ ਬਾਅਦ ਜਿਵੇਂ ਆ ਆ ਗਿਆ ਜੀ, ਇਹ ਵੀ ਇੱਕ ਤਰ੍ਹਾਂ ਦਾ ਪੈਡ ਆ, ਜਿਵੇਂ ਆਪਾਂ ਨੇ ਕੋਈ ਚੀਜ਼ ਨੋਟ ਕਰਦੇ ਆ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਇੱਕ ਆਹ ਚੀਜ਼ ਦੱਸੋ ਜੀ, ਜਿਵੇਂ ਲੈਟਰ ਜਿਹੇ ਬਣਾਏ ਹੋਏ ਨੇ, ਇਹ ਕਾਹਦੇ ਬਣੇ ਹੋਏ ਨੇ? ਬੜੇ ਸੋਹਣੇ ਲੱਗ ਰਹੇ ਨੇ।
ਇਹ ਲੈਟਰ ਅਕ੍ਰੈਲਿਕ ਲੈਟਰਸ ਨੇ ਜੀ, ਜਿਹੜੇ ਬਾਹਰ ਅੱਜ ਕੱਲ੍ਹ ਦੁਕਾਨਾਂ ਦੇ ਬਾਹਰ ਲੱਗੇ ਹੁੰਦੇ ਨੇ, ਬੜੇ ਬੜੇ ਬੋਰਡ ਲੱਗੇ ਹੁੰਦੇ ਦਸ ਦਸ ਵੀਹ ਵੀਹ ਫੀਟ ਦੇ, ਐਲਈਡੀ ਬੋਰਡ ਜਿਹਨੂੰ ਆਪਾਂ ਕਹਿੰਦੇ ਆ।
ਹੂੰ
ਉਸ ਤੋਂ ਬਾਅਦ ਜੀ ਆਪਣੀ ਆ ਗਏ ਨੇਮ ਪਲੇਟਸ ਆ ਗਈਆਂ। ਇਹ ਹੋਟਲਸ ਤੇ ਰੂਮਸ ਦੇ ਬਾਹਰ ਅਕਸਰ ਤੁਹਾਨੂੰ ਲੱਗੀ ਹੋਈਆਂ ਦੇਖੀਆਂ ਹੋਣਗੀਆਂ। ਇਸ 'ਚ ਸਾਈਜ਼ ਬਣ ਜਾਂਦੇ ਨੇ, ਕਲਰਸ ਚੇਂਜ ਹੋ ਜਾਂਦੇ ਨੇ, ਸਾਈਜ਼ ਬੜੇ ਛੋਟੇ ਹੋ ਜਾਂਦੇ ਨੇ, ਆਹ ਡਿਜ਼ਾਈਨਿੰਗ ਚੇਂਜ ਹੋ ਜਾਂਦੀ ਹੈ।
ਹੂੰ ਡਿਜ਼ਾਈਨਿੰਗ ਚੇਂਜ ਹੋ ਜਾਂਦੀ ਹੈ, ਮਤਲਬ ਇਹ ਡੈਮੋ ਰੱਖੀ ਹੋਈ ਆ।
ਬਿਲਕੁਲ ਜੀ।
ਅੱਛਾ, ਆਹ ਚੀਜ਼ ਦੇਖੋ, ਜਿਵੇਂ ਹੁਣ ਆਫਿਸ ਹੁੰਦੇ ਨੇ, ਕੋਈ ਪ੍ਰਿੰਸੀਪਲ ਦਾ ਆਫਿਸ ਹੋ ਗਿਆ ਜਾਂ ਕਿਸੇ ਵੀ ਤਰ੍ਹਾਂ ਦਾ ਆਫਿਸ ਹੋ ਗਿਆ, ਜਦੋਂ ਆਹ ਚੀਜ਼ ਉੱਥੇ ਪਈ ਹੋਈ ਨਾ, ਵੈਸੇ ਹੀ ਬੰਦੇ ਦਾ ਰੋਹਬ ਵੱਧ ਜਾਂਦਾ ਵੀ ਯਾਰ ਕਿਆ ਬਾਤ ਹੈ, ਕਿੱਡੀ ਸੋਹਣੀ ਚੀਜ਼ ਤਿਆਰ ਕਰਾਈ ਹੋਈ ਆ। ਅੱਛਾ, ਇਹ ਜਿਹੜੀਆਂ ਨੇਮ ਪਲੇਟਾਂ ਨੇ ਆਪਾਂ ਆਪਣੇ ਘਰ ਦੇ ਬਾਹਰ ਵੀ ਲਗਵਾ ਸਕਦੇ ਹਾਂ, ਹਨਾ, ਆਪਣੇ ਰੂਮ ਦੇ ਬਾਹਰ ਵੀ ਲਗਵਾ ਸਕਦੇ ਹਾਂ, ਜਾਂ ਕੋਈ ਆਪਾਂ ਨੇ ਕੋਈ ਚੀਜ਼ ਤਿਆਰ ਕਰੀ ਆ, ਕੋਈ ਬ੍ਰਾਂਡ ਤਿਆਰ ਕੀਤਾ, ਉਹਦੇ ਬਾਹਰ ਵੀ ਆਪਾਂ ਲਗਵਾ ਸਕਦੇ ਹਾਂ, ਹਨਾ। ਤੇ ਉਸ ਤੋਂ ਬਾਅਦ ਆਹ ਚੀਜ਼ ਦੇਖੋ ਜੀ, ਜਿਵੇਂ ਤੁਸੀਂ ਅਕਸਰ ਦੇਖਿਆ ਹੋਊਗਾ ਜਦੋਂ ਕਾਰ ਵਗੈਰਾ ਸੇਲ ਹੁੰਦੀ ਆ ਨਾ, ਤਾਂ ਉੱਥੇ ਜਿਹੜੇ ਜਿਹੜੀ ਮਤਲਬ ਪਾਰਟੀ ਹੁੰਦੀ ਆ, ਜਿਹੜਾ ਬਾਇਰ ਹੁੰਦਾ, ਉਹਨੂੰ ਆ ਇਸ ਤਰੀਕੇ ਨਾਲ ਕਰਕੇ ਫੋਟੋ ਖਿਚਵਾਉਂਦੀ ਆ ਨਾ।
ਉਹਨਾਂ ਨੇ ਦੇਖੋ ਕਿੰਨਾ ਵਧੀਆ ਆਪਣਾ ਲਗਾਇਆ ਦਿਮਾਗ, ਪੂਰਾ ਅਕ੍ਰੈਲਿਕ ਦੇ ਤਿਆਰ ਕਰਾ ਲਿਆ, ਬ੍ਰਾਂਡਿੰਗ ਕਰਾ ਲਈ ਉੱਪਰ ਉਹਨਾਂ ਨੇ ਆਪਣੀ ਕਾਰ ਬਾਜ਼ਾਰ ਵਾਲਿਆਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਪੱਕੇ ਹੀ ਕੰਮ ਕਰਦਾ ਆਪਣਾ।
ਮਤਲਬ ਪੱਕਾ ਹੀ ਕੰਮ ਹੋ ਗਿਆ ਇਹ ਇੱਕ ਵਾਰੀ 'ਚ, ਹਨਾ?
ਹਾਂਜੀ, ਬਿਲਕੁਲ ਜੀ।
ਇਹ ਐ ਨਹੀਂ ਹੈ ਵੀ ਚੇਂਜ ਕਰਨਾ ਪਊ, ਪੱਕਾ ਹੀ ਕੰਮ ਹੋ ਗਿਆ।
ਅੱਛਾ, ਇਹਦੇ ਇਹਦੇ ਵਿੱਚ ਜਿਹਦਾ ਜਿਹਦਾ ਕੰਮ ਹੈਗਾ ਇੱਥੇ, ਇਹਦਾ ਕੀ ਬਣੀ ਹੈ, ਕੁਛ ਮਰਜ਼ੀ ਬਣਵਾ ਸਕਦਾ ਕਿਸੇ ਵੀ ਸਾਈਜ਼ ਦੇ ਵਿੱਚ।
ਕਿਸੇ ਵੀ ਚੀਜ਼ ਦਾ ਅਗਰ ਤੁਸੀਂ ਕੋਈ ਚੀਜ਼, ਤੁਹਾਡਾ ਕੋਈ ਸ਼ੋਰੂਮ ਹੈ, ਕੋਈ ਚੀਜ਼ ਸੇਲ ਕਰਦੇ ਹੋ, ਉਹ ਵੀ ਬਣਵਾ ਲਓ, ਉਹਦੇ ਨਾਲ ਫੋਟੋ ਕਰਵਾ ਸਕਦੇ ਹੋ। ਮਤਲਬ ਤੁਸੀਂ ਐਡ ਆਪਣੀ ਡਿਫਰੈਂਟ ਵੇ ਨਾਲ ਕਰ ਸਕਦੇ ਹੋ।
ਆ ਦੇਖੋ, ਇੱਕ ਕਲੋਕ ਪਿਆ ਰਿਲੀਜੀਅਸ, ਇਹ ਕਿੰਨਾ ਪਿਆਰਾ ਲੱਗ ਰਿਹਾ ਕਲੋਕ ਇਹ, ਤੇ ਇਹ ਮੋਟਾ ਪਤਲਾ ਬਣ ਜਾਂਦਾ ਜਿੰਨੇ ਚ ਅਹ, ਆਪਾਂ ਚਾਹੁੰਦੇ ਆ।
ਹੂੰ ਹੂੰ
ਉਸ ਤੋਂ ਬਾਅਦ ਇਹ ਇੰਟਰਨੈਟ ਤੇ ਸਰਚ ਕਰਨਗੇ ਤਾਂ ਡਿਜ਼ਾਈਨ ਜਿਹੜਾ ਮਰਜ਼ੀ ਹੋਵੇ, ਕੁਝ ਵੀ ਲਿਖਿਆ ਹੋਵੇ, ਰੈਡੀ ਤਿਆਰ ਹੋ।
ਓਕੇ, ਮਤਲਬ ਆਹੀ ਡਿਜ਼ਾਈਨ ਦੇਖੋ ਜੀ ਕਿੱਡਾ ਸੋਹਣਾ ਲੱਗਦਾ ਹਨਾ ਲੱਗਿਆ ਹੋਇਆ, ਨਾਲੇ ਸਾਈਜ਼ ਵੱਡਾ ਵੀ ਆ, ਟਾਈਮ ਵੀ ਸ਼ੋ ਹੁੰਦਾ, ਬਲੈਕ ਚ ਵਾਈਟ ਜਿਵੇਂ ਮਰਜ਼ੀ ਤੁਸੀਂ ਤਿਆਰ ਕਰਵਾ ਸਕਦੇ ਹੋ। ਤੇ ਉਸ ਤੋਂ ਬਾਅਦ ਵੀਰੇ ਆਹ ਚੀਜ਼ ਮੈਂ ਦੇਖ ਰਿਹਾ ਸੀਗਾ ਯਾਰ, ਆਹ ਦੇਖੋ ਜੀ, ਅੱਜ ਕੱਲ੍ਹ ਨਾ ਆਹ ਨਵਾਂ ਟ੍ਰੈਂਡ ਚੱਲ ਗਿਆ, ਚੱਲ ਪਿਆ, ਜਿਨ੍ਹਾਂ ਦਾ ਵਿਆਹ ਵਗੈਰਾ ਹੁੰਦਾ ਉਹਦੇ ਲਈ ਇਹ ਇੱਕ ਯਾਦਗਾਰੀ ਚਿੰਨ੍ਹ ਬਣ ਜਾਂਦਾ। ਮਤਲਬ ਆਹ ਥੰਬ ਪ੍ਰਿੰਟ ਵਾਸਤੇ ਬਣੇ ਹੋਏ ਨੇ, ਉਰੇ ਮੁੰਡੇ ਦਾ ਆ ਗਿਆ, ਫਿਰ ਕੁੜੀ ਦਾ ਆ ਗਿਆ, ਉਰੇ ਇਕੱਠੇ ਦੋਨਾਂ ਦਾ ਆ ਗਿਆ, ਤੇ ਇਹ ਚੀਜ਼ ਲੱਗੀ ਕਿ ਯਾਦਗਾਰ ਬਣ ਜਾਂਦੀ ਹੈ ਨਾ।
ਬਿਲਕੁਲ ਬਿਲਕੁਲ ਜੀ, ਇਹਦੇ ਵਿੱਚ ਡਿਜ਼ਾਈਨ ਤੁਸੀਂ ਆਪਾਂ ਸਰਚ ਕਰਦੇ ਹੋ ਨਾ ਇੰਟਰਨੈਟ ਤੇ ਤਾਂ ਤਿੰਨ ਚਾਰ ਸੌ ਡਿਜ਼ਾਈਨ ਈਜ਼ੀਲੀ ਦਿਖ ਜਾਂਦੇ ਨੇ।
ਹੂੰ ਹੂੰ ਈਜ਼ੀਲੀ ਨਿਕਲ ਜਾਂਦਾ।
ਸਕਰੀਨਸ਼ਾਟ ਭੇਜੋ, ਸੇਮ ਬਣਵਾ ਲਓ।
ਸੇਮ ਬਣਵਾ ਲਓ, ਜਿਵੇਂ ਇੱਕ ਆਹ ਆ ਗਿਆ, ਇਹ ਵੀ ਡਿਜ਼ਾਈਨ ਇਸ ਇਹਦੇ ਵਿੱਚ ਹੀ ਆ। ਅੱਛਾ, ਇਹ ਚੀਜ਼ ਐਂ ਹੁੰਦੀ ਆ ਵੀ ਖਰਾਬ ਨਹੀਂ ਹੁੰਦੀ, ਇਹਨੂੰ ਚਾਹੇ ਸੌ ਸਾਲ ਰੱਖ ਲਓ, ਉਦੋਂ ਬਾਅਦ ਵੀ ਇਹੋ ਜਿਹੀ ਰਹਿਣੀ ਆ, ਕਿਉਂਕਿ ਇਹ ਚੀਜ਼ ਨੇ ਖਰਾਬ ਨਹੀਂ ਹੋਣਾ। ਹੋਰ ਵੀ ਇਹ 'ਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਆਹ ਪਏ ਨੇ ਜੀ, ਇੱਕ ਇਸ ਤਰੀਕੇ ਦੀਆਂ ਚੀਜ਼ਾਂ ਬਣਾ ਸਕਦੇ ਹੋ। ਮਤਲਬ ਮੈਰਿਜ ਵਾਸਤੇ, ਜਿਵੇਂ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਆ, ਉਹਦੇ ਲਈ ਤਾਂ ਇਹਨਾਂ ਕੋਲੇ ਵਾਧੂ ਆਈਟਮਾਂ ਨੇ। ਆਹ ਚੀਜ਼ ਦੇਖੋ, ਇੱਕ ਅਸੀਂ ਇਹਨੂੰ ਦੇਖ ਕੇ ਬੜਾ ਸਾਹਾ ਚਿੱਠੀ ਇਹਨਾਂ ਨੇ, ਆਹ ਲਓ ਜੀ, ਇਹ ਆਵਾਜ਼ ਇਹ ਚੋਂ ਆ ਰਹੀ ਹੈ ਜੀ, ਡੱਬੇ ਚੋਂ।
ਇਹ ਸਾਹੇ ਚਿੱਠੀ ਹੈ, ਹਾਂਜੀ। ਅੱਛਾ, ਉਸ ਤੋਂ ਬਾਅਦ ਜੀ ਇੱਥੇ ਆਪਾਂ ਜਦ ਆਪਾਂ ਇਹਨੂੰ ਓਪਨ ਕੀਤਾ ਜੀ, ਫਰੰਟ ਤੇ ਫੋਟੋ ਆਪਾਂ ਲਗਾ ਸਕਦੇ ਹਾਂ ਕਪਲ ਦੀ।
ਅੱਛਾ ਜੀ, ਜਿਵੇਂ ਆਹ ਕੋਈ ਮਤਲਬ ਫੋਟੋ ਵਗੈਰਾ ਲੱਗੀ ਹੋਈ ਆ, ਆਹ ਐਵੇਂ ਦੀ ਫੋਟੋ ਨਾ ਉਰੇ ਆਪਾਂ ਇਹ ਚਲੋ ਪ੍ਰਾਈਵੇਸੀ ਕਰਕੇ ਨਹੀਂ ਦਿਖਾ ਸਕਦੇ, ਆਹ ਫੋਟੋ ਲਾ ਸਕਦੇ ਆਪਾਂ ਇਸ ਤਰੀਕੇ ਦੇ ਨਾਲ।
ਹਾਂਜੀ ਹਾਂ ਜੀ।
ਮਤਲਬ ਬਹੁਤ ਸੋਹਣੀ ਸੋਹਣੀਆਂ ਚੀਜ਼ਾਂ ਲੱਗਦੀਆਂ ਨੇ,
ਉਸ ਤੋਂ ਬਾਅਦ ਜੀ ਆਪਣੇ ਆਹ ਦੇਖਿਓ, ਇਹਦੇ ਵਿੱਚ ਆਪਣੇ ਕਲਰਸ ਆ ਜਾਂਦੇ ਨੇ, ਚਾਰ ਪੰਜ ਕਲਰਸ ਆਉਂਦੇ ਨੇ, ਡਿਜ਼ਾਈਨਿੰਗ ਉੱਪਰੋਂ ਚੇਂਜ ਹੋ ਜਾਂਦੀ ਹੈ ਸਭ ਦੀ।
ਚੇਂਜ ਹੋ ਜਾਂਦੀ ਹੈ।
ਉਹੀ ਹੈ ਜੀ, ਉੱਪਰ ਥੰਬ ਲਗਾਓ ਅੰਦਰ।
ਤੇ ਇਹਦਾ ਬਾਈ ਉਹਨਾਂ ਨੇ ਬੋਰਡ ਵੀ ਲਾ ਰੱਖਿਆ, ਕਹਿੰਦੇ ਆਪਣੇ ਪਸੰਦ ਦੀ ਸਾਹਾ ਚਿੱਠੀ ਤਿਆਰ ਕਰਵਾਓ। ਕਿੰਨੇ ਕੁ ਡਿਜ਼ਾਈਨ ਮਿਲਦੇ ਨੇ ਸਾਹਾ ਚਿੱਠੀ ਦੇ ਵਿੱਚ?
ਬਿਲਕੁਲ ਜੀ, ਤਾਂ ਕੋਈ ਹੈ ਹੀ ਨਹੀਂ, ਕੋਈ ਲਿਮਿਟ ਹੀ ਨਹੀਂ ਹੈਗੀ।
ਲਿਮਿਟ ਹੀ ਨਹੀਂ ਹੈਗੀ। ਹੁਣ ਤੁਹਾਨੂੰ ਅੱਜ ਦੇ ਜ਼ਮਾਨੇ ਦੀਆਂ ਕੁਝ ਬਹੁਤ ਘੈਂਟ ਘੈਂਟ ਆਈਟਮਾਂ ਦਿਖਾਉਣੇ ਆ। ਜਿਵੇਂ ਆਪਾਂ ਨਾ ਆਪਣੇ ਘਰ ਦੇ ਵਿੱਚ ਲਾ ਲਈਏ ਜਾਂ ਆਪਣੀ ਸ਼ਾਪ ਦੇ ਵਿੱਚ ਜਾਂ ਬ੍ਰਾਂਡਿੰਗ ਦੇ ਲਈ ਆਪਾਂ ਫੋਟੋਜ਼ ਵਗੈਰਾ ਲਾਉਂਦੇ ਹੁੰਦੇ ਆ ਨਾ, ਅੱਜ ਉਹ ਚੀਜ਼ ਜਿਹੜਾ ਜ਼ਮਾਨਾ ਉਹ ਆਊਟਡੇਟਡ ਹੋ ਗਿਆ ਜੀ। ਆਹ ਚੀਜ਼ ਚੱਲਦੀਆਂ ਨੇ ਬਾਈ, ਕੀ ਕਹਿੰਦੇ ਨੇ ਇਹਨੂੰ?
ਇਹਨੂੰ ਕਹਿੰਦੇ ਨੇ ਜੀ ਕਲਿੱਪ ਔਨ।
ਕਲਿੱਪ ਔਨ। ਇਹਦਾ ਫਾਇਦਾ ਕੀ ਆ?
ਸਾਰੇ ਸਾਈਜ਼। ਇਹਦਾ ਫਾਇਦਾ ਸਭ ਤੋਂ ਵੱਡਾ ਇਹੀ ਹੈ ਕਿ ਇਹਨੂੰ ਓਪਨ ਕਰੋ ਚਾਰੋਂ ਸਾਈਡ ਤੋਂ ਤੇ ਪ੍ਰਿੰਟ ਖੋਲੋ, ਦੁਬਾਰਾ ਨਵਾਂ ਲਗਾ ਦਿਓ ਅਗਰ ਫੋਟੋ ਆਪਾਂ ਨੇ ਚੇਂਜ ਕਰਨੀ ਤਾਂ ਆਪਣੇ ਪੈਸੇ ਲੱਗੇ ਖਰਾਬ ਨਹੀਂ ਜਾਂਦੇ ਹੈਗੇ।
ਹੂੰ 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 ਚੇਂਜ ਕਰਨੀ ਹੈ ਤਾਂ ਚੇਂਜ ਵੀ ਹੋ ਜੂ, ਖਰਾਬ ਨਹੀਂ ਜਾ। ਮਤਲਬ ਇਹ ਨਹੀਂ ਹੈ ਵੀ ਇਹ ਫੋਟੋ ਲੱਗੀ ਤਾਂ ਇਹੀ ਲੱਗੀ ਰਹੂਗੀ।
ਹਾਂਜੀ ਹਾਂ,
ਠੀਕ ਹੈ ਜੀ। ਪਿੱਛੇ ਇਹਦੇ ਲਾਈਟਨਿੰਗ ਹੈ, ਜਿਵੇਂ ਘਰ ਦੇ ਵਿੱਚ ਲਾਈਟ ਲਾਈਟ ਜੀ ਲਾਈਟਨਿੰਗ ਚਾਹੀਦੀ ਆ, ਉਹ ਵੀ ਮਿਲਦੀ ਆ। ਤੇ ਕੁਆਲਿਟੀ ਦੇਖੋ ਇਹਦੇ ਵਿੱਚ ਨਾ, ਜਿਵੇਂ ਆਹ ਜਿਮ ਦਾ ਕੋਈ ਬੋਰਡ ਲੱਗਿਆ ਹੋਇਆ, ਤੇ ਇਹਦੇ ਵਿੱਚ ਕੁਆਲਿਟੀ ਦੇਖੋ ਤੁਸੀਂ ਪ੍ਰਿੰਟਿੰਗ ਦੀ ਕਿੰਨੀ ਸੋਹਣੀ ਆਉਂਦੀ ਆ। ਤੇ ਚੀਜ਼ ਬਹੁਤ ਇਹ ਤਾਂ ਬਾਈ ਮਤਲਬ ਇਹ ਚੱਲਦਾ, ਮਤਲਬ ਇਸ ਤਰ੍ਹਾਂ ਦਾ ਪੀਸ ਬਣ ਜਾਂਦਾ।
ਇਹ ਬੰਦ ਪਿਆ ਪੀਸ। ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ,
ਇਹਦੇ ਵਿੱਚ ਕੁਆਲਿਟੀ ਬਹੁਤ ਸੋਹਣੀ ਉੱਠਦੀ ਆ, ਲਾਈਟਸ ਵਗੈਰਾ ਲੱਗੀਆਂ ਹੋਈਆਂ ਨੇ, ਤੇ ਮੈਂ ਕਹਿੰਦਾ ਨਜ਼ਾਰਾ ਲੱਗਦਾ ਜਦੋਂ ਲੱਗੀ ਹੁੰਦੀ ਹੈ। ਜਿਵੇਂ ਤੁਸੀਂ ਸੈਵਨ ਡੇਜ਼ ਜਿਮ ਤੇ ਜਾਓਗੇ, ਉੱਥੇ ਬਾਈ ਉਹਨਾਂ ਨੇ ਕੰਮ ਕੀਤਾ, ਉੱਥੇ ਲੱਗੀਆਂ ਹੋਈਆਂ ਨੇ ਬਹੁਤ ਪੀਸ।
ਬਿਲਕੁਲ ਬਿਲਕੁਲ, ਹਾਂਜੀ ਹਾਂ।
ਉਸ ਤੋਂ ਇਲਾਵਾ ਜਿਵੇਂ ਆਪਾਂ ਕਹਿ ਦਈਏ ਵੀ ਗਿਫਟਾਂ ਦੇਣੀਆਂ ਹੁੰਦੀਆਂ ਨੇ, ਤੇ ਆਹ ਚੀਜ਼ ਜਦੋਂ ਤੁਸੀਂ ਇਹਨਾਂ ਦੀ ਸ਼ਾਪ ਤੇ ਆਓਗੇ ਨਾ, ਆਹ ਚੀਜ਼ ਤੇ ਨਿਗਾਹ ਪੈਣੀ ਆ, ਆਹ ਵਾਲੇ ਡਿਸਪਲੇ ਤੇ ਪਹਿਲਾਂ ਨਿਗਾਹ ਮਾਰ ਲਓ, ਫਿਰ ਵੀਰੇ ਤੋਂ ਲੈ ਲੈਂਦੇ ਆ ਇਹਦੇ ਬਾਰੇ ਜਾਣਕਾਰੀ। ਦੱਸੋ ਵੀਰੇ।
ਇੱਕ ਤਾਂ ਜਿਹੜੀ ਫੋਟੋ ਫਰੇਮਸ ਆਮ ਹੁੰਦੀਆਂ ਨੇ ਨੇ ਮਾਰਕੀਟ 'ਚ ਮਿਲਦੀਆਂ ਨੇ, ਉਹ ਸਮਝ ਲਓ ਕੋਈ ਵੀ ਸਾਈਜ਼ ਆਪਾਂ ਲਗਾ ਲਓ, ਉਹ ਨਾ ਪ੍ਰਿੰਟ ਕੱਢ ਕੇ ਵਿੱਚ ਲੱਗ ਜਾਂਦਾ ਹੁੰਦਾ।
ਹੂੰ ਹੂੰ
ਤੇ ਇਹ ਜਿਹੜਾ ਕਨਸੈਪਟ ਹੈ ਟੋਟਲੀ ਡਿਫਰੈਂਟ ਹੈ। ਇਹ ਸਾਰੇ ਪ੍ਰੋਡਕਟਸ ਨੇ ਜਿਹੜੇ ਹੀਟ ਨਾਲ ਟ੍ਰਾਂਸਫਰ ਹੋਏ ਹੋਏ ਨੇ।
ਅੱਛਾ ਜੀ, ਮਤਲਬ ਇਹ ਫੋਟੋ ਨਹੀਂ ਪਾਈ ਹੋਈ ਇਹਨਾਂ 'ਚ, ਆਹ ਚੀਜ਼ ਜਿਹੜੀ ਹੈਗੀ ਆ, ਅੱਛਾ,
ਫੋਟੋ ਫੋਟੋ ਨਹੀਂ ਹੈਗੀ ਜੀ, ਇੱਕ ਗਲਾਸ ਹੈ, ਗਲਾਸ ਦੇ ਉੱਪਰ ਆਪਾਂ ਨੇ ਹੀਟ ਨਾਲ ਇਹਨੂੰ ਟ੍ਰਾਂਸਫਰ ਕਰਤਾ, ਫੋਟੋ ਇਹਦੇ ਵਿੱਚ ਚਲੀ ਗਈ ਹੈ ਹੁਣ।
ਵਿੱਚ ਚਲੀ, ਮਤਲਬ ਇਹਦੇ ਤੇ ਉੱਕਰ ਗਈ ਪੂਰੀ ਤਰ੍ਹਾਂ ਨਾਲ।
ਹਾਂਜੀ, ਫਿਨਿਸ਼ਿੰਗ ਦਾ ਲੈਵਲ ਦੇਖੋ ਹੁਣ ਕਿੰਨਾ ਤਕੜਾ ਆ ਰਿਹਾ।
ਹੂੰ, ਜਿਵੇਂ ਆਪਣੇ ਮੋਬਾਈਲ ਦੀ ਸਕਰੀਨ ਦੀ ਕੁਆਲਿਟੀ ਨਹੀਂ ਆਉਂਦੀ, ਓਡੀ ਕੁਆਲਿਟੀ ਆਉਂਦੀ ਹੈ ਇਹ ਚੀਜ਼ ਦੀ, ਹਨਾ?
ਬਿਲਕੁਲ ਜੀ ਬਿਲਕੁਲ। ਉਸ ਤੋਂ ਬਾਅਦ ਇੱਕ ਆਹ ਪ੍ਰੋਡਕਟ ਆਉਂਦਾ, ਇਹ ਐਮ ਡੀ ਐਫ ਸਰਚ ਕਰੂਗਾ ਨਾ ਕਸਟਮਰ, ਅਗਰ M D F customise product ਅਗਰ ਲਿਖ ਕੇ ਬੰਦਾ ਸਰਚ ਕਰੂਗਾ ਇੰਟਰਨੈਟ ਤੇ, ਤਾਂ ਇਹਦੇ ਨਾਲ ਦੇ ਬਹੁਤ ਸੇ ਫਰੇਮ ਆ ਜਾਣਗੇ, ਬਹੁਤ ਜ਼ਿਆਦਾ ਫਰੇਮ। ਤਾਂ ਬਿਲਕੁਲ ਬਣਾ, ਇਹ ਆਈ ਸੀਗੇ ਕਟਰੀਨਾ ਕੈਫ ਬਣਵਾਉਣ ਆਈ ਸੀ, ਮੁੜ ਕੇ ਲੈ ਕੇ ਨਹੀਂ ਗਈ।
ਮਤਲਬ ਕਿਸੇ ਵੀ ਚੋਇਸ ਦਾ ਬੰਦਾ ਬਣਾ ਸਕਦਾ। ਅੱਛਾ ਜੀ, ਕਿਆ ਬਾਤ ਹੈ, ਇਹ ਬਣਾ ਕੇ ਰੱਖਿਆ ਹੋਇਆ ਬਾਈ ਉਹਨਾਂ ਨੇ। ਤੇ ਇਹ ਇਸ ਕਿਉਂਕਿ ਡਿਸਪਲੇ ਦੇ ਵਿੱਚ ਤੁਹਾਨੂੰ ਹੋ ਸਕਦਾ ਕੋਈ ਚੀਜ਼ ਐ ਲੱਗਦੀ ਹੋਵੇ ਯਾਰ ਇੱਕ ਦੋ ਹੀ ਦਿਖਾਈਆਂ ਨੇ, ਪਰ ਬਾਈ ਉਹਨਾਂ ਨਾਲ ਮੈਂ ਉਹੀ ਗੱਲ ਕਰਦਾ ਸੀ, ਕਹਿੰਦੇ ਯਾਰ ਕਸਟਮਰ ਦੀ ਸੋਚ ਜਿੱਥੇ ਤੱਕ ਜਾਂਦੀ ਆ, ਮਤਲਬ ਅਸੀਂ ਉਸ ਲੈਵਲ ਦੀ ਚੀਜ਼ ਉਹਨੂੰ ਤਿਆਰ ਕਰਕੇ ਦੇ ਦਾਂਗੇ। ਜਿਵੇਂ ਹੁਣ ਬਾਈ ਨੇ ਦੱਸਤਾ ਵੀ ਸਰਚ ਕਰੋ ਇੰਟਰਨੈਟ ਤੇ, ਕਿਉਂਕਿ ਇੰਟਰਨੈਟ ਦਾ ਜ਼ਮਾਨਾ, ਉਹ ਤੋਂ ਕਸਟਮਰ ਨੂੰ ਵੀ।
ਬਹੁਤ ਬੜਾ ਦੇਖੋ ਕਿੰਨਾ ਈਜ਼ੀ ਹੈ ਸਾਨੂੰ ਵੀ ਕਸਟਮਰ ਨੂੰ ਵੀ, ਸਾਨੂੰ ਸਮਝਾਉਣਾ ਨਹੀਂ ਪੈਂਦਾ ਇੰਨਾ, ਸਾਨੂੰ ਚੋਇਸ ਨਹੀਂ ਦੇਣੀ ਪੈਂਦੀ।
ਹੂੰ
ਕਸਟਮਰ ਅਗਲਾ ਦੇਖਦਾ ਇੰਟਰਨੈਟ ਤੇ, ਸਾਨੂੰ ਸਕਰੀਨਸ਼ਾਟ ਦਿਖਾਉਂਦਾ ਸੀ, ਸੇਮ ਉਹਦੇ ਨਾਲ ਦੀ ਰੈਡੀ ਕਰ ਦਿੰਦੇ ਆ।
ਤੇ ਬਾਈ ਆਹ ਜਿਹੜੇ ਫੋਟੋ ਫਰੇਮ ਨੇ ਇਹ ਜ਼ਰੂਰ ਦਿਖਾਓ, ਕਿਉਂਕਿ ਬਹੁਤ ਸੋਹਣੇ ਸੋਹਣੇ ਹੋਰ ਵੀ ਲੱਗੇ ਹੋਏ ਨੇ।
ਨਹੀਂ, ਫੋਟੋ ਫਰੇਮ ਦੇਖੋ, ਇਹ ਤਾਂ ਬਹੁਤ ਮਤਲਬ ਵੀਡੀਓ 'ਚ ਨਹੀਂ ਤੁਹਾਨੂੰ ਪਤਾ ਚੱਲਣਾ ਹੈਗਾ, ਬਹੁਤ ਹੈਵੀ ਪੀਸ ਹੈ ਇਹ ਵਾਲਾ, ਠੀਕ ਹੈ, ਪੱਥਰ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਇਹ ਉਸ 'ਚ ਲੱਗੀ ਹੋਈ ਹੈ ਫੋਟੋ, ਇਹ ਟ੍ਰਾਂਸਫਰ ਹੀ ਹੋਈ ਹੈ।
ਹੂੰ
ਮਤਲਬ ਇਹ ਲਾ ਲਓ ਕਿ ਘੱਟੋ ਘੱਟ ਅੱਧਾ ਕਿਲੋ ਦਾ weight ਹੈ ਇਹਦਾ, ਛੋਟੇ ਜਿਹੇ ਛੇ ਬਾਈ ਛੇ ਇੰਚ ਦੇ ਪੀਸ ਦਾ।
ਹੂੰ
ਜਿੰਨੇ ਪ੍ਰੋਡਕਟਸ ਇੱਥੇ ਪਏ ਨੇ ਸਾਰੇ ਹੀਟ ਨਾਲ ਟ੍ਰਾਂਸਫਰ ਹੋਏ ਹੋਏ ਪੀਸ ਨੇ ਇਹ ਵਾਲੇ।
ਓਕੇ,
ਤੇ ਆਹ ਲਾਈਨ ਦੇ ਵਿੱਚ ਜਿੰਨੇ ਪ੍ਰੋਡਕਟਸ ਪਏ ਨੇ, ਆਹ ਵਾਲੇ ਹੈਗੇ ਨੇ ਸਾਰੇ ਲਾਈਟ ਵਾਲੇ ਪ੍ਰੋਡਕਟਸ ਨੇ।
ਇਹਨਾਂ ਦੀ ਕੁਆਲਿਟੀ ਵੀ ਦੇਖੋ ਤੁਸੀਂ, ਬਹੁਤ ਇੱਕ ਨੰਬਰ ਆ। ਜਿਵੇਂ ਫੋਟੋ ਫਰੇਮ ਹੁੰਦਾ ਨਾ, ਤੇ ਇਹ ਵੀ ਇਹਦੇ ਵਿੱਚ ਫੋਟੋ ਲਾਈਟ ਵਗੈਰਾ ਵੀ ਚੱਲਦੀ ਆ ਬਾਈ?
ਬਿਲਕੁਲ ਬਿਲਕੁਲ, ਸਾਰਿਆਂ 'ਚ ਲਾਈਟ ਚੱਲਦੀਆਂ ਨੇ ਇਹਨਾਂ ਦੇ ਵਿੱਚ। ਉਸ ਤੋਂ ਬਾਅਦ ਆ ਦੇਖੋ ਇੱਕ ਆਹ ਪ੍ਰੋਡਕਟ ਪਿਆ, ਇਹ ਇਸ 'ਚ ਨਾਮ ਲਿਖਿਆ ਜਾਂਦਾ, ਬ੍ਰਾਂਡਿੰਗ ਹੋ ਜਾਂਦੀ ਹੈ, ਘੜੀ ਚੱਲਦੀ ਹੈ, ਬ੍ਰਾਂਡਿੰਗ ਚੱਲਦੀ ਹੈ, ਪੈਨ ਹੈਗੇ ਨੇ, ਬਹੁਤ ਹੀ ਰੀਜਨੇਬਲ ਪ੍ਰਾਈਸ ਦੇ ਵਿੱਚ ਹੈ ਇਹ, ਬਹੁਤ ਟ੍ਰੈਂਡਿੰਗ 'ਚ ਹੈ, ਬਹੁਤ ਸੇਲ ਹੈ ਇਸ ਚੀਜ਼ ਦੀ।
ਓਕੇ, ਮਤਲਬ ਬ੍ਰਾਂਡਿੰਗ ਹੋਣੀ ਆ ਜਾਂ ਤੁਸੀਂ ਕੋਈ ਨਾਮ ਲਿਖਾਉਣਾ,
ਔਰ ਫੋਟੋ ਦਊਗਾ ਇਹਦੇ ਉੱਪਰ ਲਗਾ ਦਾਂਗੇ, ਵਧੀਆ ਡਿਜ਼ਾਈਨ ਕਰਕੇ ਲਗਾਵਾਂਗੇ ਤਾਂ ਕਿ ਦੇਣ ਵਾਲੇ ਨੂੰ ਪਤਾ ਲੱਗੇ, ਲੈਣ ਵਾਲੇ ਨੂੰ ਪਤਾ ਲੱਗੇ ਕਿ ਹਾਂ ਕੋਈ ਗਿਫਟ ਆਇਆ ਹੈ।
ਗਿਫਟ ਆਇਆ, ਹਾਂਜੀ, ਬੰਦਾ ਸਾਂਭ ਕੇ ਰੱਖੇ, ਦਿਲ ਦੇ ਕੋਲ ਰੱਖੇ।
ਬਿਲਕੁਲ ਬਿਲਕੁਲ ਜੀ ਬਿਲਕੁਲ। ਉਸ ਤੋਂ ਬਾਅਦ ਆਪਣੇ ਆਹ ਦੇਖੋ ਜੀ, ਆਹ ਜਿਹੜੀ ਹੈਗੇ ਇਹ ਸਾਰੀ ਪਹਿਲਾਂ ਤਾਂ ਕਸਟਮਾਈਜ਼ ਨੇ ਪ੍ਰੋਡਕਟ ਸਾਰੇ।
ਤੇ
ਇਹ ਲੰਚ ਬਾਕਸ ਹੈ, ਠੀਕ ਹੈ ਜੀ, ਜਮੈਟਰੀ ਬਾਕਸ ਹੈ, ਇਹ ਉਹੀ ਕੱਪ ਨੇ, ਇਹ ਵਾਟਰ ਬੋਟਲ ਆ ਗਈ ਆਪਣੀ, ਇਹ ਇਹਨਾਂ 'ਚ ਸ਼ੇਪਸ ਆ ਗਈਆਂ, ਸਾਈਜ਼ ਆ ਗਏ।
ਵਾਟਰ ਬੋਟਲ ਆ ਗਈ,
ਕਸਟਮਰ ਬਸ ਫੋਟੋ, ਨਾਮ, ਥੋਟ ਜੋ ਵੀ ਕਸਟਮਰ ਦੇ ਦਿਮਾਗ 'ਚ ਆਉਂਦਾ ਹੈ, ਜੋ ਵੀ ਲਗਵਾਉਣਾ ਚਾਹੁੰਦਾ, ਉਹ ਐਜ਼ it is ਆਪਾਂ ਇਸ ਤੇ ਵਧੀਆ ਬ੍ਰਾਂਡਿੰਗ ਕਰਕੇ ਦੇਵਾਂਗੇ ਉਹਨਾਂ ਨੂੰ।
ਐਜ਼ it is ਲਗਵਾ ਸਕਦਾ। ਠੀਕ ਹੈ ਜੀ। ਅੱਛਾ, ਇਹ ਚੀਜ਼ਾਂ ਇਹ ਨਹੀਂ ਹੈ ਵੀ ਤੁਸੀਂ ਇੱਕ ਇੱਕ ਹੀ ਤਿਆਰ ਕਰਵਾਉਣੀਆਂ ਨੇ। ਜਿਵੇਂ ਵੀਰਾ ਦੱਸਦਾ ਵੀ ਇਹ ਚੀਜ਼ਾਂ ਤਾਂ ਜਿਵੇਂ ਕੱਪ ਹੋ ਗਏ, ਅਕਸਰ ਜਿਹੜੀਆਂ ਮਤਲਬ ਕੰਪਨੀਆਂ ਨੇ ਜਾਂ ਸਕੂਲਸ ਵਗੈਰਾ ਨੇ ਉਹ ਤਿਆਰ ਕਰਵਾ ਕੇ ਦਿੰਦੇ ਨੇ। ਜਿਵੇਂ ਆਹ ਦੇਖੋ ਜੀ, ਇਹਨਾਂ ਕੋਲੇ ਆਰਡਰ ਆਇਆ ਹੋਇਆ ਤੇ ਆਹ ਸਕੂਲ ਦਾ ਕਿਸੇ ਦਾ ਜਿਹੜਾ ਹੈਗਾ ਉਹਦੇ ਲਈ ਕੱਪ ਤਿਆਰ ਕੀਤੇ ਜਾ ਰਹੇ ਨੇ ਉਸ ਸਕੂਲ ਦੇ, ਮਤਲਬ ਗਿਫਟ ਬੱਚਿਆਂ ਨੂੰ ਗਿਫਟ ਦੇਣ ਦੇ ਲਈ।
ਉਸੇ ਸਕੂਲ ਦੇ ਨੇ ਟੀਚਰਸ ਨੂੰ ਦੇਣ ਲਈ, ਬੱਚਿਆਂ ਨੂੰ ਦੇਣ ਲਈ। ਹਾਂਜੀ।
ਇਹਦੇ ਨਾਲ ਮਤਲਬ ਐਡ ਵੀ ਹੋ ਜਾਂਦੀ ਆ ਤੇ ਚੀਜ਼ ਵੀ ਵਧੀਆ ਲੱਗਦੀ ਆ, ਹਨਾ? ਇਹ ਸਾਰੀ ਚੀਜ਼ ਤਿਆਰ ਹੋ ਰਹੀ ਆ। ਬਾਕੀ ਆਪਾਂ ਜਿਵੇਂ ਦੇਖ ਲਈਏ ਲੈਟਰਸ ਵਗੈਰਾ, ਹਨਾ, ਇਹਨਾਂ ਕੋਲੇ ਤਾਂ ਤਿਆਰ ਹੁੰਦੇ ਹੀ ਹੁੰਦੇ ਨੇ।
ਉਸ ਤੋਂ ਬਾਅਦ ਜੀ ਆਪਣੇ ਆਹ ਰਿਲੀਜੀਅਸ ਪ੍ਰੋਡਕਟ ਨੇ ਆਹ ਵਾਲੇ, ਇਹ ਲੇਜ਼ਰ ਕਟਿੰਗ ਮਸ਼ੀਨ 'ਚ ਆਪਾਂ ਬਣਾਉਂਦੇ ਆ ਸਾਰੇ ਇਹ। ਇਹਦੇ ਵਿੱਚ ਡਿਜ਼ਾਈਨ ਬਹੁਤ ਹੀ ਜ਼ਿਆਦਾ ਤੁਹਾਨੂੰ ਅਵੇਲੇਬਲ ਮਿਲ ਜਾਣਗੇ ਇੰਟਰਨੈਟ ਦੇ ਉੱਤੇ, ਤੇ ਕਲਰ ਇਸ 'ਚ ਸਾਰੇ ਹੈਗੇ ਨੇ।
ਹੂੰ ਹੂੰ ਹੂੰ
ਆ ਦੇਖੋ ਇਹ ਮਤਲਬ
ਇਹ ਚੀਜ਼ ਤਾਂ ਨਾ ਇੱਕ ਸੈਂਪਲ ਦੀ ਤਰ੍ਹਾਂ ਬਣਾ ਕੇ ਰੱਖੀ ਹੋਈ ਹੈ ਇਹਨਾਂ ਨੇ ਵੀ ਆਹ ਦੇਖੋ ਜੀ, ਪਰ ਇਹਦੇ 'ਚ ਇੰਨੇ ਕੁ ਜ਼ਿਆਦਾ ਡਿਜ਼ਾਈਨ ਬਣਾ ਕੇ ਦੇ ਦੇਣਗੇ ਵੀ ਤੁਸੀਂ ਨਹੀਂ ਸੋਚ ਸਕਦੇ ਇਹਦੇ ਬਾਰੇ।
ਤੇ ਇਹ ਲੱਗੀ ਹੋਈ ਜਿਵੇਂ ਲੇਜ਼ਰ ਕਟਿੰਗ ਨਾਲ ਮਿਲਦੀ ਹੈ, ਇੱਕ ਤਾਂ ਨਾ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ ਨਾ ਬਈ, ਇੱਕ ਇਹ ਚੀਜ਼ ਬਣੀ ਹੋਈ ਬਹੁਤ ਸੋਹਣੀ ਲੱਗਦੀ ਹੈ ਜਦੋਂ ਲੱਗੀ ਹੋਵੇ, ਤਰਾਸ਼ਿਆ ਜਾਂਦਾ ਐਨ ਚੀਜ਼ ਮਤਲਬ ਉੱਕਰ ਕੇ ਆਉਂਦੀ ਹੈ।
ਬਿਲਕੁਲ ਜੀ ਬਿਲਕੁਲ, ਪੂਰਾ ਪੂਰਾ ਤਰਾਸ਼ਿਆ ਜਾਂਦਾ ਜੀ ਫਿਨਿਸ਼ਿੰਗ। ਹਾਂ ਜੀ ਹਾਂ, ਬਿਲਕੁਲ ਬਿਲਕੁਲ।
ਉਹਦੇ ਨਾਲ ਆ ਜਿਵੇਂ ਨਾਰਮਲ ਆਈਟਮਾਂ ਹੋ ਗਈਆਂ, ਮੈਂ ਮਤਲਬ ਵਾਲਟ ਵਗੈਰਾ ਹੋ ਗਏ, ਇਹਨੂੰ ਵੀ ਤੁਸੀਂ ਇੱਥੋਂ ਕਸਟਮਾਈਜ਼ ਕਰਵਾ ਸਕਦੇ ਆ, ਆਪਣੇ ਲਈ ਵੀ ਕਰਵਾ ਸਕਦੇ ਹੋ, ਗਿਫਟ ਦੇਣ ਦੇ ਲਈ ਵੀ ਕਰਵਾ ਸਕਦੇ ਹੋ। ਤੇ
ਇਸ 'ਚ ਕਲਰ ਆਉਂਦੇ ਨੇ ਜੀ, ਪੰਜ ਕਲਰ ਆਉਂਦੇ ਨੇ ਇਸ 'ਚ, ਠੀਕ ਹੈ।
ਓਕੇ ਜੀ।
ਡਿਊਰੇਬਿਲਟੀ ਬਹੁਤ ਅੱਛੀ ਹੈ ਇਸਦੀ।
ਹੂੰ ਹੂੰ ਮਤਲਬ ਕੁਆਲਿਟੀ ਵੀ ਬਹੁਤ ਸੋਹਣੀ ਲੱਗ ਰਹੀ ਹੈ।
ਔਰ ਉਸ ਤੋਂ ਬਿਲਕੁਲ ਜੀ, ਆਹ ਪਾਸਪੋਰਟ ਕਵਰ ਹੈ, ਇਸ 'ਚ ਵੀ ਪੰਜ ਕਲਰ ਆਉਂਦੇ ਨੇ। ਸਨ ਗਲਾਸਿਸ ਹੋਲਡਰ ਹੋ ਗਏ ਤੇ ਆਹ ਕੁਛ ਕੁ ਸੈਂਪਲ ਇੱਥੇ ਪਏ ਨੇ ਤੇ ਬਹੁਤ ਟ੍ਰੈਂਡਿੰਗ 'ਚ ਨੇ ਇਹ ਵਾਲੇ।
ਹੂੰ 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 ਓਕੇ,
ਸੈੱਟ ਆਉਂਦਾ ਪੂਰਾ, ਜਿਸ ਤਰ੍ਹਾਂ ਪਿਆ ਕੀ ਚੇਨ ਹੁੰਦਾ, passport cover, wallet, sunglasses holder, ਇਹ ਪੂਰਾ ਪੈਕੇਜ ਆਉਂਦਾ ਇੱਕ ਬਣਿਆ ਹੋਇਆ।
ਮਤਲਬ ਪੂਰਾ ਪੈਕੇਜ ਤੁਸੀਂ ਆਦਾ ਗਿਫਟ ਅਗਰ ਕਿਸੇ ਨੂੰ ਦੇਣੀ ਆ ਹਨਾ, ਤਾਂ ਤੁਸੀਂ ਦੇ ਸਕਦੇ ਹੋ।
ਜਿੰਨੇ ਵੀ ਤੁਹਾਨੂੰ ਪ੍ਰੋਡਕਟਸ ਇੱਥੇ ਦਿਖਾਏ ਨੇ, ਉਹ ਸਾਰੇ ਆਪਾਂ ਨੇ ਖੁਦ ਇੱਥੇ ਹੀ ਰੈਡੀ ਕੀਤੇ ਹੋਏ ਨੇ।
ਹੂੰ ਹੂੰ
ਕੋਈ ਪ੍ਰੋਡਕਟਸ ਆਪਣਾ ਬਾਹਰੋਂ ਨਹੀਂ ਰੈਡੀ ਹੁੰਦਾ ਹੈਗਾ।
ਅੱਛਾ ਜੀ, ਓਕੇ,
ਇਹੀ ਰੀਜ਼ਨ ਹੈ ਆਪਾਂ ਕਸਟਮਰ ਨੂੰ ਬੈਸਟ ਪ੍ਰਾਈਸ, ਸਰਵਿਸ ਆਪਾਂ ਤਾਂ ਹੀ ਦੇ ਸਕਦੇ ਹਾਂ ਜੇ ਆਪਾਂ ਸਾਰਾ ਚੀਜ਼ਾਂ ਇੱਥੇ ਰੈਡੀ ਕਰਾਂਗੇ।
ਉਹ ਸਾਰੀ ਚੀਜ਼ ਦੇ ਸਕਦੇ, ਸਹੀ ਹੈ,
ਤੁਹਾਨੂੰ ਦਿਖਾ ਵੀ ਦੇਵਾਂਗੇ, ਆਪਣੇ ਜਿੰਨੇ ਵੀ ਮਸ਼ੀਨਾਂ ਹੈਗੀਆਂ ਨੇ ਸਾਰੀਆਂ ਆਪਣੇ ਇੱਥੇ ਲੱਗੀਆਂ ਹੋਈਆਂ।
ਆਪਣੀ ਲੱਗੇ ਹੋਏ ਆ। ਤੇ ਆਪਾਂ ਆਜੋ ਫਿਰ ਮਸ਼ੀਨਾਂ ਵੀ ਦੇਖਦੇ ਆ ਤੇ ਕਿਵੇਂ ਤਿਆਰ ਕਰਦੇ ਨੇ। ਖਾਸ ਕਰ ਲੋਕਾਂ ਨੂੰ ਕਿਉਰਿਓਸਿਟੀ ਹੁੰਦੀ ਆ ਵੀ ਯਾਰ ਜਿਹੜੇ ਨਿਓਨ ਲਾਈਟ ਵਾਲੇ ਬੋਰਡ ਨੇ ਇਹ ਕਿਵੇਂ ਬਣਦੇ ਨੇ, ਇਹ ਵੀ ਦਿਖਾਉਣੇ ਆ ਤੁਹਾਨੂੰ।
ਬਿਲਕੁਲ ਬਿਲਕੁਲ ਜੀ, ਹਾਂਜੀ
ਆਜੋ ਫਿਰ ਆਪਾਂ ਇਹਨਾਂ ਦੀ ਪਹਿਲਾਂ ਮਸ਼ੀਨ ਲੇਜ਼ਰ ਕਟਿੰਗ ਵਾਲੀ ਦਿਖਾਉਣੇ ਆ ਤੁਹਾਨੂੰ। ਤੇ ਆਜੋ ਬਾਈ ਹੁਣੀ ਹੁਣ ਤੁਹਾਨੂੰ ਉੱਥੇ ਲੈ ਕੇ ਜਾਂਦੇ ਨੇ ਜਿੱਥੇ ਸਾਰੀਆਂ ਪ੍ਰੋਡਕਟ ਕਰਦੇ ਨੇ ਤਿਆਰ, ਉਹ ਵੀ ਇਹਨਾਂ ਦਾ ਸਾਰਾ ਇਨ ਹਾਊਸ ਹੀ ਆ। ਤੇ ਆਜੋ ਵੀਰੇ, ਹੋਈਆਂ ਹੋਈਆਂ ਨੇ, ਦਿਖਾਓ ਫਿਰ ਕਿਵੇਂ ਤਿਆਰ ਹੁੰਦੀਆਂ ਨੇ ਯਾਰ।
ਤੁਹਾਨੂੰ ਦਿਖਾਵਾਂਗੇ ਜੀ ਕਿਵੇਂ ਤਿਆਰ ਹੁੰਦੀਆਂ ਨੇ, ਔਰ ਇਹ ਜਿਹੜੀਆਂ ਸ਼ੀਟਸ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ।
ਅੱਛਾ, ਸ਼ੀਟ ਹੁੰਦੀਆਂ ਨੇ ਇਹਦੀਆਂ,
ਸ਼ੀਟਸ ਆਉਂਦੀਆਂ ਨੇ ਜਾਂ ਜੀ ਥਿਕਨੈਸ ਆਉਂਦੀ ਹੈ, ਅਲੱਗ-ਅਲੱਗ ਕਲਰਸ ਆਉਂਦੇ ਨੇ ਇਹਦੇ ਵਿੱਚ।
ਆਜੋ ਦਿਖਾ ਦਿਓ ਕਿੱਥੇ ਪਈਆਂ ਨੇ ਸ਼ੀਟਸ।
ਤੁਹਾਨੂੰ ਦਿਖਾਉਂਦੇ ਹਾਂ, ਇੱਧਰ ਆ ਜਾਓ। ਹਾਂਜੀ ਦਿਖਾਉਂਦੇ ਹਾਂ ਤੁਹਾਨੂੰ, ਆ ਜਾਓ।
ਅੱਛਾ, ਮਤਲਬ ਸ਼ੀਟਾਂ ਦਾ ਪੂਰਾ ਸਟਾਕ ਇਹਨਾਂ ਨੇ ਰੱਖਿਆ ਹੋਇਆ।
ਇਹ ਅਲੱਗ-ਅਲੱਗ ਕੁਆਲਿਟੀਜ਼ ਨੇ, ਅਲੱਗ-ਅਲੱਗ ਇਹਨੂੰ ਅਕਰੈਲਿਕ ਕਹਿੰਦੇ ਨੇ ਸ਼ੀਟਸ, ਐਮ ਡੀ ਐਫ ਕਹਿੰਦੇ ਨੇ।
ਇਹ ਕਾਹਦੀਆਂ ਸ਼ੀਟਸ ਕਾਹਦੀਆਂ ਹੁੰਦੀਆਂ ਨੇ ਬਈ ਇਹ? ਓਕੇ ਜੀ।
ਇਹਨਾਂ ਦੀ ਥਿਕਨੈਸ ਅਲੱਗ-ਅਲੱਗ ਆਉਂਦੀ, ਜਿਵੇਂ ਕਿ ਆਹ ਦੇਖੋ ਤੁਸੀਂ, ਜਿਹੜੇ ਆਪਣੇ ਉੱਪਰ ਕਲੋਕ ਬਣੇ ਹੋਏ ਸੀ ਨਾ ਜੀ, ਉਹਨਾਂ ਦਾ ਹੀ ਕਲਰ ਹੈ।
ਹੂੰ ਹੂੰ ਓਕੇ।
ਇਹ ਇੱਕ ਐਮ ਐਮ ਹੈ, ਫਿਰ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਇਹਨਾਂ ਦੇ ਵਿੱਚ ਮਿਨੀਮਮ ਛੇ ਤੋਂ ਸੱਤ ਕਲਰ ਆਉਂਦੇ ਨੇ ਜਿਹੜੇ ਚੱਲਦੇ ਨੇ।
ਹੂੰ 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 ਓਕੇ।
ਤੇ ਉਸ ਤੋਂ ਬਾਅਦ ਦੇਖੋ ਆਹ ਗੋਲਡਨ ਹੈਗੀ ਹੈ, ਜਿਹੜੀ ਆਪਣੇ ਕਲੋਕ ਨਹੀਂ ਬਣਾਏ ਸੀਗੇ ਉੱਪਰ, ਉਹ ਆਹ ਚੀਜ਼ ਤੇ ਬਣਿਆ ਹੋਇਆ।
ਹਾਂਜੀ, ਹਾਂ ਹਾਂ ਹਾਂ। ਅੱਛਾ, ਇਹਦੇ ਚ ਬਣੀ ਹੋਈ ਆ।
ਹਾਂਜੀ ਹਾਂਜੀ,
ਮਤਲਬ ਇਹਦੀ ਗਾਰੰਟੀ ਤਾਂ ਐ ਸਮਝ ਲਓ ਵੀ ਉਮਰ ਭਰ ਦੀ ਇਹਨੂੰ ਹੁੰਦਾ ਕੁਝ ਨਹੀਂ।
ਕੁਝ ਨਹੀਂ ਹੁੰਦਾ ਜੀ, ਬਿਲਕੁਲ ਹੀ ਨਹੀਂ ਹੁੰਦਾ ਇਹਨਾਂ ਨੂੰ ਕੁਛ। ਉਸ ਤੋਂ ਬਾਅਦ ਦੇਖੋ ਇੰਗ੍ਰੇਵਿੰਗ ਹੁੰਦੀ ਹੁੰਦੀ ਹੈ ਇੱਕ ਨੇਮ ਵਗੈਰਾ ਜਾਂ ਕਲੋਕ ਵਗੈਰਾ ਤੇ, ਉਹ ਆਹ ਸ਼ੀਟ ਯੂਜ਼ ਹੁੰਦੀ ਹੈ।
ਹੂੰ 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 ਅੱਛਾ, ਇਹ ਜਿਵੇਂ ਆਪਣੀ ਪਲਾਈ ਬੋਰਡ ਹੁੰਦੀ ਹੈ ਉਸ ਤਰ੍ਹਾਂ ਦੀ ਸ਼ੀਟ ਹੈ।
ਹਾਂਜੀ ਹਾਂਜੀ ਹਾਂਜੀ,
ਅੱਛਾ, ਫਿਰ ਇਹ ਕ- ਕੱਟੀ ਕਿਵੇਂ ਜਾਂਦੀ ਹੈ, ਬਣਦੀਆਂ ਕਿਵੇਂ ਨੇ ਇੱਥੋਂ ਚੀਜ਼ਾਂ?
ਇਹ ਤੁਹਾਨੂੰ ਦਿਖਾਉਂਦੇ ਆ ਜੀ।
ਤੇ ਹੁਣ ਜਿਵੇਂ ਸ਼ੀਟ ਸੀਗੀਆਂ, ਤੁਹਾਨੂੰ ਸ਼ੀਟ ਤਾਂ ਦਿਖਾਤੀਆਂ, ਤੇ ਹੁਣ ਤੁਹਾਨੂੰ ਦਿਖਾਉਣੇ ਆ ਇਹਨਾਂ ਦੀ ਮਸ਼ੀਨ ਜਿਹਦੇ ਨਾਲ ਸਾਰੀਆਂ ਚੀਜ਼ਾਂ ਕਟਿੰਗ ਹੁੰਦੀਆਂ ਨੇ। ਉਹਦੇ ਕਰਕੇ ਜਿਹੜਾ ਰੇਟ ਹੈ ਉਹ ਵੀ ਤੁਹਾਨੂੰ ਬੈਸਟ ਦਿੰਦੇ ਨੇ ਤੇ ਕੁਆਲਿਟੀ ਤਾਂ ਬੈਸਟ ਦੇਣੀ ਦੇਣੀ ਆ। ਆਜੋ ਫਿਰ, ਆਪਾਂ ਨੂੰ ਇੰਨਾ ਵਧੀਆ ਲੱਗਿਆ ਇਹ ਚੀਜ਼ ਦੇਖ ਕੇ, ਤੇ ਮੈਂ ਇਹਨਾਂ ਨੂੰ ਕਿਹਾ ਬਾਈ ਉਹਨਾਂ ਨੂੰ, ਮੈਂ ਕਿਹਾ ਯਾਰ ਸਾਨੂੰ ਵੀ ਸਾਡਾ ਲੋਗੋ ਤਿਆਰ ਕਰਕੇ ਦਿਓ Malerkotla Live ਦਾ, ਤੇ ਉਹੀ ਚੀਜ਼ ਬਾਈ ਤੁਸੀਂ ਤਿਆਰ ਕਰ ਰਹੇ ਹੋ ਨਾ?
ਹਾਂਜੀ ਹਾਂ, ਜਿੰਨੇ ਪ੍ਰੋਡਕਟਸ ਆਪਾਂ ਨੇ ਤੁਹਾਨੂੰ ਉੱਪਰ ਦਿਖਾਏ ਨੇ ਜੀ, ਉਸ ਉਹਨਾਂ ਚੋਂ ਸੈਵਨਟੀ ਪਰਸੈਂਟ ਪ੍ਰੋਡਕਟਸ ਇਹੀ ਮਸ਼ੀਨ 'ਤੇ ਤਿਆਰ ਹੁੰਦੇ ਨੇ। ਲੇਜ਼ਰ ਕਟਿੰਗ ਮਸ਼ੀਨ ਹੈ ਤੇ ਇਸ 'ਤੇ ਤਿਆਰ ਹੁੰਦੇ ਨੇ।
ਹੂੰ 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 ਠੀਕ ਹੈ ਜੀ।
ਤੁਹਾਡੇ ਵਾਲਾ ਜਿਹੜਾ ਲੋਗੋ ਹੈ, ਹੁਣ ਬ੍ਰਦਰ ਹਸੀਬ ਤੁਹਾਨੂੰ ਇਹ ਚਲਾ ਕੇ ਦਿਖਾਉਣਗੇ ਔਰ ਤੁਹਾਡਾ ਲੋਗੋ ਬਣਾ ਕੇ ਦਿਖਾਉਣਗੇ।
ਮਤਲਬ ਇਹ ਜਿਹੜੀ ਹੈਗੀ, ਇਹ ਕੀ ਅਹ, ਕਰਦੇ, ਇਹਨੂੰ ਕੀ ਕਹਿੰਦੇ ਨੇ, ਐਨਗ੍ਰੇਵਿੰਗ ਕਹਿੰਦੇ ਨੇ ਵੀਰੇ?
ਇੰਗ੍ਰੇਵਿੰਗ, ਹਾਂਜੀ ਹਾਂ, ਇੰਗ੍ਰੇਵਿੰਗ, ਮਾਰਕਿੰਗ ਔਰ ਕਟਿੰਗ ਸਾਰਾ ਕੁਝ ਇਹੀ ਮਸ਼ੀਨ ਕਰਦੀ।
ਇਹੀ ਮਸ਼ੀਨ ਕਰਦੇ, ਮਤਲਬ ਆਲ ਇਨ ਵਨ ਹੈ। ਆ ਕਰੋ ਜੀ ਚੈੱਕ।
ਮਾਰਕਿੰਗ ਹੁੰਦੀ ਹੈ, ਤੁਹਾਡਾ ਨਾਮ ਲਿਖਿਆ ਜਾਊਗਾ Malerkotla Live, ਜਿਨ੍ਹਾਂ ਨੇ ਪੂਰਾ ਗਾਹ ਪਾਇਆ ਹੋਇਆ ਮਾਲੇਰਕੋਟਲਾ 'ਚ ਵੀਡੀਓ ਬਣਾ ਬਣਾ ਕੇ।
ਹੂੰ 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 ਤੇ ਆਹ ਦੇਖੋ ਜੀ, ਪੂਰਾ ਐਨ ਘੈਂਟ ਲੋਗੋ ਜਿਹੜਾ ਪੂਰਾ ਤਿਆਰ ਕਰ ਰਹੇ ਨੇ, ਮਤਲਬ ਇੰਨੀ ਚੀਜ਼ ਸਾਨੂੰ ਵਧੀਆ ਲੱਗੀ ਆ ਵੀ ਅਸੀਂ ਕਿਹਾ ਯਾਰ ਸਾਨੂੰ ਕਰਕੇ ਦਿਓ ਤਿਆਰ ਇਹ।
ਅੱਛਾ, ਇਹਨਾਂ 'ਚ ਦੇਖੋ ਜੀ, ਆਪਾਂ ਨੂੰ ਕਲਰ ਦੀ ਆਪਸ਼ਨ ਹੈਗੀ ਹੈ, ਸਾਈਜ਼ ਦੀ ਆਪਸ਼ਨ ਹੈਗੀ ਹੈ, ਜਿੰਨਾ ਆਪਾਂ ਉੱਪਰ ਨੂੰ ਬਾਹਰ ਕੱਢ ਸਕਦੇ ਹਾਂ, ਮਤਲਬ ਮੋਟਾਈ ਚੌੜਾਈ ਆਪਣੀ ਸਾਰਾ ਕੁਝ ਆਪਣੇ ਕੰਟਰੋਲ 'ਚ ਹੈ।
ਹੂੰ ਹੂੰ ਕੰਟਰੋਲ ਦੇ ਵਿੱਚ ਹੈ। ਠੀਕ ਹੈ ਜੀ। ਅੱਜ ਕੱਲ ਵੱਡੇ ਵੱਡੇ ਜਿਹੜੇ ਬ੍ਰਾਂਡ ਨੇ ਉਹ ਵੀ ਇਹਨਾਂ ਬਾਈ ਉਹਨਾਂ ਕੋਲ ਆਉਂਦੇ ਨੇ ਵੀ ਯਾਰ ਸਾਨੂੰ ਆਹ ਚੀਜ਼ ਤਿਆਰ ਕਰਕੇ ਦਿਓ।
ਆਹ ਦੇਖੋ ਕਿੰਨੀ ਸੋਹਣੀ ਚੀਜ਼ ਇਹ ਤਿਆਰ ਹੋ ਗਈ।
ਅੱਛਾ ਜੀ, ਅੱਛਾ ਜੀ, ਇਹ ਇਹਦਾ ਸਾਈਜ਼ ਜਿੱਦਾਂ ਮਰਜ਼ੀ ਕਰ ਲਓ ਹਨਾ।
ਇਹਨੂੰ ਸਾਈਜ਼ ਜਿੰਨਾ ਮਰਜ਼ੀ ਕਰ ਲਓ ਜੀ ਇਹਦਾ।
ਤੇ ਵੀਰੇ ਪ੍ਰੋਡਕਟ ਬਾਰੇ ਤਾਂ ਤੁਸੀਂ ਦੇਤੀ ਚੰਗੀ ਜਾਣਕਾਰੀ ਹਨਾ, ਸਾਨੂੰ ਪਤਾ ਲੱਗ ਗਿਆ। ਹੁਣ ਜਿਹੜੇ ਬੰਦੇ ਨੇ ਕੰਮ ਕਰਾਉਣਾ, ਅਗਲਾ ਚਾਹੁੰਦਾ ਵੀ ਯਾਰ ਅਸੀਂ ਸਾਈਟ ਲੱਗੀ ਹੋਈ ਕੋਈ ਦੇਖ ਲਈਏ, ਤੇ ਸ਼ਹਿਰ 'ਚ ਜਿਹਨੇ ਕੋਈ ਚੈੱਕ ਕਰਨਾ, ਤੁਸੀਂ ਕਿੰਨੀਆਂ ਕੁ ਸਾਈਟਾਂ ਨੇ ਜਿਹੜੀਆਂ ਸ਼ਹਿਰ 'ਚ ਲਾ ਚੁੱਕੇ ਆ?
ਸ਼ਹਿਰ 'ਚ ਤਾਂ ਬਹੁਤ ਕੰਮ ਕੀਤਾ ਹੋਇਆ ਜੀ, ਤੁਹਾਨੂੰ ਮੇਨ ਮੇਨ ਦੱਸ ਦਿੰਦਾ ਮੈਂ। ਇੱਕ ਤਾਂ ਰੀਸੈਂਟਲੀ ਜਿਹੜਾ ਕੰਮ ਕੀਤਾ ਸੈਵਨ ਡੇਜ਼ ਫਿਟਨੈਸ ਜਿਮ, ਜਿਹੜਾ ਠੰਡੀ ਸੜਕ 'ਤੇ ਬਣਿਆ, ਉਹਦੇ ਬਾਹਰ ਕੰਮ ਕੀਤਾ ਹੋਇਆ ਔਰ ਉਹਦੇ ਅੰਦਰ ਵੀ ਕੰਮ ਕੀਤਾ ਹੋਇਆ। ਅਤੇ ਉਸ ਤੋਂ ਬਾਅਦ ਇੱਕ ਸੈਗਾ ਲੁਧਿਆਣਾ ਰੋਡ 'ਤੇ ਦੋ ਬੋਰਡ ਉੱਥੇ ਲੱਗੇ ਹੋਏ ਨੇ, ਇੱਕ ਅੰਦਰ ਲੱਗਿਆ ਹੋਇਆ, ਇੱਕ ਬਾਹਰਲੀ ਸਾਈਡ 'ਤੇ ਲੱਗਿਆ ਹੋਇਆ। ਅਤੇ ਇੱਕ ਬੋਰਡ ਲੱਗਿਆ ਹੋਇਆ ਜੀ ਕੁੱਪ, ਉਹ ਬੋਰਡ 'ਚ ਨਾ ਬਹੁਤ ਹੀ ਡਿਟੇਲਿੰਗ 'ਚ ਕੰਮ ਕੀਤਾ ਹੋਇਆ। ਮਤਲਬ ਜੇ ਸਮਝ ਲਓ ਆਪਾਂ ਛੇ ਬੋਰਡ ਬਣਾਉਂਦੇ ਹਾਂ, ਉਹ ਛੇ ਬੋਰਡਾਂ ਦਾ ਕੰਮ ਇੱਕ ਬੋਰਡ 'ਚ ਹੀ ਹੋਇਆ ਹੋਇਆ।
ਮਤਲਬ ਪੂਰੀ ਰੀਝ ਲਾਈ ਹੋਈ ਆ ਉਹ ਕੰਮ ਤੇ।
ਛੋਟੇ ਸਾਈਜ਼ ਦੇ, ਬੜੇ ਸਾਈਜ਼ ਦੇ ਜਾਂ ਬੋਕਸ ਬਣਾ ਕੇ ਬਹੁਤ ਸੋਹਣਾ ਡਿਜ਼ਾਈਨ ਤਿਆਰ ਕਰਵਾਏ ਸੀ ਉਹਨਾਂ ਨੇ। ਅਤੇ ਉਸ ਤੋਂ ਬਾਅਦ ਲਗਾ ਲਓ ਕਿ ਵੀ ਮੈਕਸ ਜਿਹੜਾ ਅਹਿਮਦਗੜ੍ਹ ਹੈਗਾ ਆਪਣਾ ਰੈਸਟੋਰੈਂਟ, ਉਸ 'ਚ ਕੰਮ ਕੀਤਾ ਹੋਇਆ, ਸਾਈਨ ਬੋਰਡ ਵਗੈਰਾ, ਡਾਇਰੈਕਸ਼ਨ ਬੋਰਡ ਉੱਥੇ ਲੱਗੇ ਹੋਏ ਨੇ। ਅਤੇ ਉਸ ਤੋਂ ਬਾਅਦ ਬਰਕ ਹੈਜਿਸ ਹੈ ਆਪਣੇ ਪਿ ਪੀਪਲੀ ਪੈਟਰੋਲ ਪੰਪ ਹੈ ਨਾ ਜੀ, ਉਹਦੇ ਸਾਹਮਣੇ ਉਹਨਾਂ ਦਾ ਇੱਕ ਆਊਟਲੈਟ ਸਟੋਰ ਖੋਲ੍ਹਿਆ ਉਹਨਾਂ ਨੇ ਇੱਕ, ਅਤੇ ਉੱਥੇ ਬਾਹਰ ਇੱਕ ਬੋਰਡ ਲੱਗਿਆ ਹੋਇਆ ਆਪਣਾ, ਅਤੇ ਉਹਨਾਂ ਦੇ ਇੱਕ ਆਹ ਛੋਟੇ ਬੋਰਡ ਵੀ ਰੈਡੀ ਹੋ ਰਹੇ ਨੇ।
ਆ ਦੇਖੋ ਜੀ, ਕਰੋ ਚੈੱਕ।
ਬਰਕ ਹੈਜਿਸ ਬਹੁਤ ਵਧੀਆ ਬ੍ਰਾਂਡ ਹੈ, ਜੀਨਸ ਬਹੁਤ ਵਧੀਆ ਬਣਦੀਆਂ ਨੇ ਆਪਣੇ ਲੋਕਲੀ Malerkotla.
ਹੂੰ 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 ਇਹ ਲੋਕਲ ਬ੍ਰਾਂਡ ਆ ਆਪਣਾ Malerkotla.
ਬਿਲਕੁਲ।
ਬਾਕੀ ਬਾਈ ਉਹਨਾਂ ਕੋਲੇ ਜਿੰਨੇ ਵੀ ਪ੍ਰੋਡਕਟ ਸੀ ਆਪਾਂ ਨੇ ਤੁਹਾਨੂੰ ਸਾਰੇ ਦਿਖਾਤੇ, ਤੇ ਲਾਸਟ ਇਹੀ ਚੀਜ਼ ਹੈ ਵੀ ਜਿੰਨੇ ਮਰਜ਼ੀ ਆਪਾਂ ਪ੍ਰੋਡਕਟ ਵੀਡੀਓ 'ਚ ਕਵਰ ਕਰ ਲਈਏ, ਇਹਨਾਂ ਕੋਲੇ ਇੰਨੇ ਪ੍ਰੋਡਕਟ ਮਿਲਦੇ ਨੇ ਵੀ ਆਪਾਂ ਵੀਡੀਓ 'ਚ ਕਵਰ ਕਰ ਹੀ ਨਹੀਂ ਸਕਦੇ। ਜਿੰਨੇ ਪ੍ਰੋਡਕਟ ਦਿਖਾਏ ਨੇ ਉਹ ਤੋਂ ਹਜ਼ਾਰ ਗੁਣਾ ਤੋਂ ਵੀ ਵੱਧ ਪ੍ਰੋਡਕਟ ਇਹਨਾਂ ਕੋਲੇ ਹੈਗੇ ਨੇ। ਤੇ ਲਾਸਟ ਦੇ ਵਿੱਚ ਬਾਕੀ ਬਾਈ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ?
ਲਾਸਟ 'ਚ ਮੈਸੇਜ ਇਹੀ ਹੈ ਜੀ, ਚਾਹੇ ਛੋਟਾ ਦੁਕਾਨਦਾਰ ਹੈ ਚਾਹੇ ਬੜਾ ਦੁਕਾਨਦਾਰ ਹੈ, ਸਾਡੇ ਪ੍ਰੋਡਕਟਸ ਦੀ ਹਰੇਕ ਦੁਕਾਨਦਾਰ ਨੂੰ ਨੀਡ ਰਹਿੰਦੀ ਹੈ, ਚਾਹੇ ਬਾਰਕੋਡ ਬਣਾਉਣਾ ਚਾਹੇ ਬੜਾ ਬੋਰਡ ਬਣਾਉਣਾ, ਸਾਰਾ ਕੰਮ ਅਸੀਂ ਕਵਰ ਕਰ ਲੈਂਦੇ ਹਾਂ।
ਹੂੰ ਹੂੰ
ਇੱਕ ਵਾਰ ਜ਼ਰੂਰ ਆਓ, ਪ੍ਰਾਈਸ ਲਓ ਆ ਕੇ। ਅਤੇ ਕੁਆਲਿਟੀ
ਮੈਂ ਇਹੀ ਚੀਜ਼ ਤੁਹਾਨੂੰ ਪੁੱਛਣ ਲੱਗਿਆ ਸੀ ਵੀ ਪ੍ਰਾਈਸ ਆਪਣੇ, ਕਿਉਂਕਿ ਬਹੁਤੇ ਕਸਟਮਰ ਪੁੱਛਦੇ ਨੇ ਜਿਹੜੇ ਵਿਊਅਰ ਹੁੰਦੇ ਨੇ ਵੀ ਯਾਰ ਪ੍ਰਾਈਸ ਨਹੀਂ ਦੱਸੇ, ਤੇ ਪ੍ਰਾਈਸ ਕਿਵੇਂ ਨੇ ਆਪਣੇ?
ਐਕਚੁਅਲੀ ਪ੍ਰਾਈਸ ਡਿਪੈਂਡ ਕਰਦਾ ਹੈ ਸਾਈਜ਼ ਦੇ ਉੱਤੇ, ਹੁਣ ਆਪਾਂ ਜਸਟੀਫਾਈ ਇਹਨੂੰ ਕਰ ਨਹੀਂ ਸਕਦੇ ਹੈਗੇ, ਪਰ ਇੱਕ ਵਾਰ ਕਸਟਮਰ ਆਊਗਾ ਤਾਂ ਆਪਾਂ ਪ੍ਰਾਈਸ ਬਹੁਤ ਹੀ ਰੀਜਨੇਬਲ ਰੱਖੇ ਹੋਏ ਨੇ।
ਹੂੰ ਠੀਕ ਹੈ ਜੀ, ਰੀਜ਼ਨੇਬਲ ਰੱਖਿਆ ਹੋਇਆ,
ਕੁਆਲਿਟੀ ਵਧੀਆ ਦੇਵਾਂਗੇ, ਠੀਕ ਹੈ, ਸਰਵਿਸ ਵਧੀਆ ਦੇਵਾਂਗੇ, ਪ੍ਰਾਈਸ ਆਪਣੇ ਵਧੀਆ ਹੈਗੇ।
ਬੈਸਟ ਹੋਣਗੇ। ਠੀਕ ਹੈ ਜੀ। ਤੇ ਬਾਕੀ ਅਗਰ ਤੁਸੀਂ ਕੋਈ ਵੀ, ਮਤਲਬ ਮੁੱਕਦੀ ਗੱਲ ਹੈ ਜੀ, ਤੁਸੀਂ ਆਪਣੇ ਜਿਹੜੇ ਬ੍ਰਾਂਡ ਦਾ ਜਿਹੜਾ ਨਾਮ ਹੈ ਉਹਨੂੰ ਮਤਲਬ ਅੱਖਰਾਂ 'ਚ ਚਮਕਾਉਣਾ ਹੈ ਤਾਂ ਇਹਨਾਂ ਕੋਲੇ ਜ਼ਰੂਰ ਵਿਜ਼ਿਟ ਕਰੋ। ਤੁਹਾਡੀ ਜਿਹੜੀ ਨੀਡ ਹੈ ਉਹਨੂੰ ਪੂਰੀ ਕਰਕੇ ਦੇਣਗੇ ਤੇ ਬਹੁਤ ਵਧੀਆ ਵਧੀਆ ਪ੍ਰੋਡਕਟ ਤੁਹਾਨੂੰ ਤਿਆਰ ਕਰਕੇ ਦੇਣਗੇ। ਬਾਕੀ ਬਾਈ ਨਾਲ ਮੇਰੀ ਗੱਲ ਹੋ ਰਹੀ ਸੀ, ਕਹਿੰਦੇ ਇਹ ਤੋਂ ਬਾਅਦ ਵੀ ਆਪਾਂ ਇਹਨਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ, ਜਿਹੜੇ ਹੋਰ ਪ੍ਰੋਡਕਟ ਨੇ ਜਿਵੇਂ ਜਿਵੇਂ ਨਵੇਂ ਆਉਂਦੇ ਜਾਣਗੇ ਤੁਹਾਨੂੰ ਦਿਖਾਉਂਦੇ ਰਹਾਂਗੇ। ਇਸੇ ਵਾਅਦੇ ਦੇ ਨਾਲ ਆਪਾਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ ਤੇ ਬਹੁਤ ਜਲਦ ਫੇਰ ਮਿਲਾਂਗੇ ਇਹਨਾਂ ਦੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ।